ਚਾਚੀ ਜੀ, ਤੁਸੀਂ ਕਹਿੰਦੇ ਗੱਲ ਕਰ, ਮੈਂ ਗੱਲ ਕਿਵੇਂ ਕਰਾਂ? ਚਲੋ ਕੋਈ ਨਹੀਂ, ਜੇ ਤੁਹਾਨੂੰ ਇੰਨੀ ਟੈਨਸ਼ਨ ਹੈ ਨਾ, ਤੇ ਮੈਂ ਮੰਮੀ ਨਾਲ ਗੱਲ ਕਰਨੀ ਆ। ਵੈਸੇ ਗੱਲ ਤੇ ਉਹ ਮੇਰੀ ਸੁਣਦੇ ਨਹੀਂ, ਪਰ ਫਿਰ ਵੀ ਮੈਂ ਗੱਲ ਕਰਕੇ ਪੁੱਛਣੀ ਆ ਵੀ ਤੁਸੀਂ ਗੱਲ ਤੇ ਕਰੋ ਉਹਦੀ ਸੱਸ ਨਾਲ।
ਵੇਖ ਪੁੱਤ, ਜੇ ਤਾਂ ਚੁੱਲ੍ਹੇ ਅੱਡ ਹੋਣ, ਫਿਰ ਤਾਂ ਮੈਂ ਔਖੀ ਜਾਵਾਂ, ਸੌਖੀ ਜਾਵਾਂ, ਮੈਂ ਦੇ ਕੇ ਆਵਾਂਗੇ। ਜਦੋਂ ਸਾਡਾ ਚੁੱਲ੍ਹਾ ਇੱਕ ਆ, ਸਾਡਾ ਵਿਹੜਾ ਇੱਕ ਆ, ਮੈਂ ਕਿਸ ਤਰ੍ਹਾਂ ਉਹਨਾਂ ਨੂੰ ਅੱਡ ਦੇ ਆਵਾਂ?
ਕੋਈ ਨਹੀਂ ਚਾਚੀ ਜੀ, ਮੈਂ ਮੰਮੀ ਨਾਲ ਗੱਲ ਕਰਨੀ ਆ। ਇੰਨੀ ਕੁ ਸਮਝ ਤੇ ਉਹਦੀ ਸੱਸ ਨੂੰ ਹੋਣੀ ਚਾਹੀਦੀ ਸੀ ਕਿ ਮੈਂ ਗੱਲ ਕਰਨ ਤੋਂ ਪਹਿਲਾਂ ਇੰਨੀ ਗੱਲ ਤੇ ਸੋਚ ਲਾਂ।
ਚੱਲ।
ਕਰਕੇ ਆਉਂਦੀ ਮੈਂ ਮੰਮੀ ਨਾਲ ਗੱਲ।
ਜਾ ਪੁੱਤ।
ਸਿੱਧੇ ਮੂੰਹੋਂ ਤੇ ਬੋਲਣਾ ਨਹੀਂ ਉਹਨਾਂ ਨੇ, ਪਰ ਮੈਂ ਤੁਹਾਡੇ ਕਰਕੇ ਕਰਨੀ ਗੱਲ। ਮੰਮਾ।
ਹਾਂਜੀ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ, ਦੱਸੋ, ਕਿਹੜੀ ਰਹਿ ਗਈ ਹੈ, ਦੱਸੋ।
ਉਹ ਨਾ ਸਿਮਰਤ ਦੀ ਸੱਸ ਦਾ ਫੋਨ ਆਇਆ ਜੀ ਚਾਚੀ ਨੂੰ।
ਕੀ ਕਿਹਾ?
ਉਹਨਾਂ ਨੇ ਕਿਹਾ ਵਾ ਵੀ ਰੀਤਾ ਦੇ ਜਿਹੜਾ ਵੀ ਸਮਾਨ ਆ ਨਾ, ਤੁਸੀਂ ਆਪਣੇ ਵੱਲੋਂ ਅਲੱਗ ਲੈ ਕੇ ਆਓ।
ਅਸੀਂ?
ਨਹੀਂ, ਚਾਚੀ, ਆਪਾਂ ਤੇ ਖੜਨਾ ਹੀ ਖੜਨਾ ਵਾ।
ਹਾਂ।
ਚਾਚੀ ਆਪਣੇ ਵੱਲੋਂ ਵੱਖਰਾ ਲੈ ਕੇ ਆ ਸਿਮਰਤ ਵਾਸਤੇ।
ਵੱਖਰਾ ਲੈ ਕੇ ਜਾਏ?
ਹਾਂ।
ਤੇ ਵੱਖਰਾ ਲੈ ਜਾਏ ਫਿਰ।
ਮੰਮਾ, ਵੱਖਰਾ ਲੈ ਜੇ? ਉਹ ਕਿਉਂ? ਵੇਖੋ, ਜੇ ਸਾਡਾ ਘਰ ਬਾਰ ਅਲੱਗ ਹੁੰਦਾ, ਇੱਕੋ ਵਿਹੜਾ, ਇੱਕੋ ਚੁੱਲ੍ਹਾ, ਤੇ ਉਹ ਵੱਖਰਾ ਕਿਉਂ ਖੜਨ?
ਚਲ ਕੋਈ ਨਹੀਂ, ਉਹ ਵੀ ਤੇ ਕਹਿੰਦੀ ਨਾ, ਸਿਮਰਤ ਮੇਰੀ ਧੀ ਹੈ, ਸ਼ੁਰੂ ਤੋਂ ਪਾਲੀ ਤੇ ਇਹਨੇ ਹੀ ਹੈ ਨਾ, ਧੀ ਤੇ ਇਹਦੀ ਹੋਈ ਹੈ ਨਾ, ਇਹਦੀ ਹੈ ਨਾ, ਤੇ ਇਹ ਅੱਡ ਲੈ ਜਾਵੇ ਤੇ ਕੀ ਹੋ ਗਿਆ ਫਿਰ, ਕੀ ਹੋ ਗਿਆ?
ਪਰ ਮੰਮਾ, ਤੁਸੀਂ ਇਹਦੀ ਸੱਸ ਨਾਲ ਗੱਲ ਤੇ ਕਰੋ ਵੀ ਸਾਡਾ ਇਕੱਠਾ ਪਰਿਵਾਰ ਆ।
ਦੱਸ, ਮੈਂ ਇੱਕ ਝੱਜਿਆਂ ਕੋ ਮੈਂ ਕੀ ਗੱਲ ਕਰਾਂ? ਮੈਂ ਨਹੀਂ ਗੱਲ ਕਰਨੀ ਬਿਲਕੁਲ ਵੀ। ਜੇ ਉਹਨੇ ਕਿਹਾ ਤੇ ਲੈ ਜਾਵੇ। ਜਸਬੀਰ ਕੋਲ ਹੀ ਰੱਬ ਦਾ ਦਿੱਤਾ ਹੈਗਾ ਹੀ ਸਭ ਕੁਝ, ਜੋ ਉਹਨੂੰ ਪੁੱਜਦਾ ਸਰਦਾ ਲੈ ਜੇ ਆਪਣੀ ਖੁਸ਼ੀ ਨਾਲ, ਭਾਵੇਂ ਜੋ ਮਰਜ਼ੀ ਲੈ ਜੇ। ਫਿਰ ਕੀ ਹੋ ਗਿਆ? ਧੀਆਂ ਵਾਸਤੇ ਕਰਨਾ ਹੀ ਪੈਂਦਾ ਸਭ ਕੁਝ। ਅਸੀਂ ਵੀ ਹੁਣ ਕਰਦੇ ਹੀ ਪਏ ਆ। ਆ ਹੁਣ ਲੱਕੀ ਇੰਨਾ ਕਰਜ਼ਾਈ ਹੋਇਆ ਪਿਆ, ਕਹਿੰਦਾ ਪਿਆ, ਮੈਂ ਕਿਹਾ ਚੁੱਕ ਜਿੱਥੋਂ ਮਰਜ਼ੀ, ਧੀ ਨੂੰ ਦੇਣਾ ਤੇ ਦੇਣਾ ਹੀ ਹੈ।
ਯਾਨੀ ਕਿ ਤੁਹਾਡਾ ਵੀ ਫੈਸਲਾ ਇਹੋ ਹੀ ਆ ਵੀ ਵੱਖਰਾ ਹੀ ਖੜਨ।
ਨਹੀਂ, ਜਦੋਂ ਉਹਦੀ ਸੱਸ ਨੇ ਕਿਹਾ ਦੇਣਾ ਤੇ ਫਿਰ ਦਿਓ, ਦੇਣਾ ਹੀ ਪੈਣਾ, ਫਿਰ ਦਵੇ, ਕੋਈ ਗੱਲ ਨਹੀਂ। ਉਹ ਕਹਿੰਦੀ ਹੈ ਨਾ, ਸਿਮਰਤ ਮੇਰੇ ਵਾਸਤੇ ਪਹਿਲਾਂ ਮੇਰੀ ਧੀ ਹੈ, ਸ਼ੁਰੂ ਤੋਂ ਕਹਿੰਦੀ ਵੀ ਆਈ ਹੈ ਧੀ, ਔਰ ਇਹ ਮੰਨਦੀ ਵੀ ਉਹਨੂੰ ਧੀ ਹੈ, ਤੇ ਫਿਰ ਹੁਣ ਦਵੇ, ਕੋਈ ਗੱਲ ਨਹੀਂ, ਕੋਈ ਡਰ ਨਹੀਂ, ਉਹਨੂੰ ਕਿ ਟੈਨਸ਼ਨ ਲੈਣ ਦੀ ਲੋੜ ਨਹੀਂ। ਜੋ ਤੇਰਾ ਜੀ ਕਰਦਾ ਤੂੰ ਬਣਾ ਲੈ, ਬਣਾ ਲੈ, ਸੋਹਣਾ ਬਣਾ ਲਵੇ ਇਹ ਵੀ। ਸਮਾਂ ਚੰਗਾ ਚੰਗਾ ਲੱਗੇਗਾ, ਉਹਨੂੰ ਵੀ ਚੰਗਾ ਲੱਗੇਗਾ, ਉਹਦੀ ਸੱਸ ਨੂੰ ਵੀ ਚੰਗਾ ਲੱਗੇਗਾ, ਸਿਮਰਤ ਨੂੰ ਵੀ ਖੁਸ਼ੀ ਮਿਲੇਗੀ।
ਮੰਮਾ ਨੇ ਕਹਿ ਤੇ ਦਿੱਤਾ ਬਣਾ ਲਾ, ਪਰ ਚਾਚੀ ਕੋਲ ਜੋ ਹੈਗਾ ਉਹ ਤੇ ਇਹਨਾਂ ਨੂੰ ਦੇ ਦਿੱਤਾ। ਹੁਣ ਚਾਚੀ ਕਿੱਥੋਂ ਵੱਖਰਾ ਬਣਾਉਣ ਆਪਣਾ? ਕੀ ਕਰੀਏ?
ਕੋਈ ਗੱਲ ਨਹੀਂ। ਹਾਂ, ਚਲੋ, ਪਰਮਾਤਮਾ ਸਾਰੇ ਦਾ ਟਾਈਮ ਲੈ ਕੇ ਆਵੇ। ਆਹੋ, ਹਾਂ, ਤੇ ਕੀ ਲੈ, ਹਾਏ ਹਾਏ, ਕੀ ਲੈ ਕੇ ਆਣਾ? ਕੋਈ ਗੱਲ ਨਹੀਂ, ਆਪਾਂ ਸਭ ਕੁਝ ਲੈ ਕੇ ਜਾਣਾ ਹੀ ਹੈ ਨਾ, ਤੇ ਤੂੰ ਸਾਡੇ ਨਾਲ ਹੀ ਜਾਣਾ। ਉਧਰੋਂ ਆਏਂਗੀ? ਰਹਿਣ ਦੇ, ਤੂੰ ਕੀ ਲੈ ਕੇ ਆਣਾ, ਕੋਈ ਗੱਲ ਨਹੀਂ, ਤੂੰ ਆ ਜਾਣਾ ਨਾ, ਸਾਡੇ ਵਾਸਤੇ ਇੰਨਾ ਹੀ ਬਹੁਤ ਹੈ। ਚੱਲ ਲੈ ਆਈਂ, ਚੱਲ, ਤੇਰਾ ਜੀ ਕਰਦਾ ਨਾ, ਤੇ ਤੂੰ ਆਪਣਾ ਨਾ ਕੋਈ ਖਿਡੌਣਾ ਲੈ ਆਈਂ ਜਾਂ ਕੋਈ ਟੈਡੀ ਬੀਅਰ ਲੈ ਆਈਂ।
ਜਰਾ ਮੰਮਾ।
ਤੇ
ਉਹ ਫੋਨ ਕੱਟੋ, ਮੈਂ ਤੁਹਾਡੇ ਨਾਲ ਗੱਲ ਕਰਨੀ ਕੋਈ ਜ਼ਰੂਰੀ।
ਆਹੋ, ਉਹ ਸੀਮਾ ਹੈਗੀ ਆ, ਆਹੋ।
ਕੱਟਿਓ, ਕੱਟੋ ਨਾ ਜਰਾ ਕੁ, ਮੈਂ ਗੱਲ ਕਰਨੀ ਜੇ ਜ਼ਰੂਰੀ।
ਚੱਲ ਜੇ, ਮੈਂ ਤੈਨੂੰ 1 ਮਿੰਟ ਫੋਨ ਕਰਕੇ ਆ, ਮੈਂ ਬਸ, ਹਾਂ ਹਾਂ, ਬੈਕ ਕਾਲ ਕਰਦੇ ਬਸ 5 ਮਿੰਟਾਂ 'ਚ। ਬਸ ਬਸ, ਫਿਰ ਸਲਾਹ ਕਰਦੇ ਆ। ਆਹੋ, ਠੀਕ ਆ, ਠੀਕ ਆ।
ਮੰਮਾ।
ਕੀ ਅਰਲੋ ਪਰ ਕੀ ਨੇਰ ਆ ਗਿਆ ਬਾਹਰ ਕਿ ਤੂੰ 2 ਮਿੰਟ ਗੱਲ ਵੀ ਨਹੀਂ ਮੈਨੂੰ ਕਰਨ ਦਿੰਦੀ ਪਈ?
ਦੱਸ ਦਿੰਨੀ ਆ ਤੁਹਾਨੂੰ ਕਿਹੜਾ ਨੇਰ ਆ ਗਿਆ। ਪਹਿਲਾਂ
ਪਹਿਲੇ ਮੇਰੇ ਭਰੀ ਪਿੱਟੀ ਕਿਉਂ ਫਿਰਨੀ ਹੈ?
ਪਹਿਲਾਂ ਮੈਨੂੰ ਤੁਸੀਂ ਇਹ ਗੱਲ ਦੱਸੋ।
ਹਾਂ।
ਆਪਾਂ ਸਲਾਹ ਮਸ਼ਵਰਾ ਜੋਗੇ ਹੀ ਆ?
ਹਾਏ, ਸਾਹ ਹੀ ਚਾੜਤਾ, ਹੋਇਆ ਕੀ ਆ?
ਅਜੇ ਵੀ ਕਹਿੰਦੇ ਕੀ ਹੋਇਆ? ਪੁੱਤ ਨੂੰ ਨਾਲ ਲੈ ਗਏ ਜੇ ਉਦਣ, ਤੇ ਜਦੋਂ ਸਲਾਹ ਕੋਈ ਕਰਨੀ ਹੋਏ, ਉਹਨੂੰ ਭੇਜ ਦਿੱਤਾ ਘਰ। ਕੀ ਗੱਲ, ਉਹ ਕੁਛ ਨਹੀਂ ਲੱਗਦਾ? ਇਹ ਸਲਾਹ ਦਿੰਦੇ ਜੇ ਕਿ ਆਹ ਚੀਜ਼ ਉੱਥੇ ਬਣਦੀ ਹੈ ਤੇ ਆਹ ਦੇਣੀ ਆ। ਕੋਈ ਸਲਾਹ ਵੀ ਉਹਦੇ ਕੋਲ ਲੈ ਲਿਆ ਕਰੋ, ਘਰ ਦਾ ਪੁੱਤ ਆ, ਤੁਹਾਡਾ ਪੁੱਤ ਆ।
ਪਹਿਲੇ ਤੇ ਮੈਨੂੰ ਇੱਕ ਗੱਲ ਦੱਸ, ਪੁੱਤ ਤੇ ਮੇਰਾ ਹੀ, ਪਹਿਲੇ ਤੂੰ ਮੈਨੂੰ ਇਹ ਦੱਸ, ਤੂੰ ਗੱਲ ਕਰਦੀ ਕਿਹਦੇ ਨਾਲ ਪਈ ਏ? ਮੈਂ ਤੇਰੀ ਲੱਗਦੀ ਕੀ ਆ? ਪਹਿਲੇ ਮੈਨੂੰ ਇਹ ਦੱਸ।
ਤੁਹਾਨੂੰ ਨਹੀਂ ਪਤਾ ਵੀ ਮੈਂ ਤੁਹਾਡੀ ਕੀ ਲੱਗਦੀ ਆ? ਤੇ ਤੁਹਾਨੂੰ ਮੈਨੂੰ ਦੱਸਣਾ ਜ਼ਰੂਰੀ ਸਮਝਦੇ ਹੋ ਕਿ ਨਹੀਂ ਸਮਝਦੇ? ਕਿ ਬਾਹਰ ਦਿਆਂ ਨੂੰ ਜ਼ਿਆਦਾ ਜ਼ਰੂਰੀ ਸਮਝਦੇ ਜੇ?
ਕੀ ਮੈਂ ਬਾਹਰ ਦਿਆਂ ਨੂੰ ਦੱਸਦੀ ਪਈ ਆ?
ਨਹੀਂ, ਸਲਾਹਾਂ ਸਾਰੀਆਂ ਉੱਥੇ ਕਰਕੇ ਜਦੋਂ ਪੂਰੀ ਤਿਆਰੀ ਹੋ ਗਈ, ਆ ਜਾਓ ਜੀ, ਆਹ ਚੀਜ਼ ਖੜਨੀ ਤਾਂ ਲੈ ਜਾਓ। ਕੀ ਗੱਲ, ਉਦੋਂ ਤੁਸੀਂ ਉੱਥੋਂ ਗਏ ਆ, ਜਿਵੇਂ ਮੇਰੀ ਗੱਲ ਸੁਣ ਲਓ ਮੰਮਾ, ਜਿੱਦਣ ਮੈਂ ਤੁਹਾਨੂੰ ਕਿਹਾ ਸੀ ਨਾ ਕਿ ਮੈਨੂੰ ਨਾਲ ਖੜੋ, ਤੁਹਾਡਾ ਉਦਣ ਹੀ ਮਤਲਬ ਬਣਦਾ ਵੀ ਸੀਮਾ ਉੱਥੇ ਸਲਾਹ ਹੋਣੀ, ਮੇਰੇ ਨਾਲ ਚੱਲ।
ਤੁਹਾਨੂੰ ਰੌਲਾ ਪਿਆ ਹੋਇਆ ਸੀ।
ਤੁਸੀਂ ਕਿਉਂ ਨਹੀਂ ਕਿਹਾ?
ਤੈਨੂੰ ਮੈਂ, ਇੱਕ ਤੇ ਚੀਕਾਂ ਨਾ ਮਾਰ। ਤੈਨੂੰ ਤੇ
ਮੰਮਾ, ਤੁਸੀਂ ਹਰ ਗੱਲ 'ਚ ਚੀਕਾਂ ਕਿਉਂ ਦਿੰਦੇ? ਮੇਰੀ ਆਵਾਜ਼ ਤੁਹਾਨੂੰ ਚੀਕਾਂ ਸੁਣਦੀ ਹੈ?
ਹਾਂ।
ਨਹੀਂ, ਮੈਂ ਚੀਕਾਂ ਮਾਰਦੀ ਆ? ਮੈਂ ਤੁਹਾਡੇ ਨਾਲ ਗੱਲ ਕਰਦੀ ਪਈ ਆ। ਜਦੋਂ ਮੈਂ ਉੱਚੀ ਆਵਾਜ਼ 'ਚ ਗੱਲ ਕਰਾਂ ਨਾ, ਉਦੋਂ ਤੁਹਾਡਾ ਇਹੋ ਹੀ ਆ ਜਵਾਬ, ਤੂੰ ਚੀਕਾਂ ਮਾਰਦੀ ਪਈ ਆ। ਤੁਸੀਂ ਮੇਰੀ ਗੱਲ ਧਿਆਨ ਨਾਲ ਸੁਣੋ, ਇਹ ਚੀਕਾਂ ਨਾ ਲੱਗਣ।
ਤੂੰ ਮੇਰੇ ਨਾਲ ਗੱਲ ਕਰ, ਗੱਲ ਕੀ, ਕੰਮ ਕੀ ਹੈ, ਛੇਤੀ ਬੋਲ।
ਪੈਸੇ ਲਾਉਣ ਨੂੰ
ਮੈਨੂੰ ਹੋਰ ਬੜੇ ਕੰਮ ਨੇ, ਬੜੀਆਂ ਤਿਆਰੀਆਂ ਕਰਨੀਆਂ ਨੇ।
ਨਹੀਂ, ਪੈਸੇ ਲਾਉਣ ਨੂੰ ਆਪਾਂ ਵਾਂ, ਸਲਾਹ ਮਸ਼ਵਰਾ ਕਰਨ ਨੂੰ ਤੁਸੀਂ ਉਹ ਰੱਖੇ ਜੇ ਅੱਗੇ।
ਤੁਹਾਡਾ ਮਤਲਬ ਨਹੀਂ ਬਣਦਾ ਵੀ ਉਦੋਂ ਤੁਸੀਂ ਉੱਥੇ ਗਏ ਹੋ ਤੇ ਤੁਸੀਂ ਮੈਨੂੰ ਪੁੱਛੋ, ਆ ਕੇ ਦੱਸੋ ਵੀ ਸੀਮਾ ਉਹਦੀ ਗੋਦ ਭਰਾਈ ਆ ਤੇ ਸਲਾਹ ਹੋਈ ਆ।
ਅੱਛਾ।
ਮੈਂ ਕੁਛ ਨਹੀਂ ਲੱਗਦੀ ਤੁਹਾਡੇ ਘਰ ਦੀ?
ਮੈਂ ਨਹੀਂ ਜ਼ਰੂਰੀ ਸਮਝਦੀ ਮੈਂ ਤੇਰੇ ਕੋਲ ਹਰ ਗੱਲ ਦੀ ਸਲਾਹ ਲਵਾਂ। ਕਿਉਂ ਲਵਾਂ? ਕਿਹੜੀ ਗੱਲ ਤੋਂ ਲਵਾਂ? ਕਾਹਦੇ ਵਾਸਤੇ ਲਵਾਂ?
ਅੱਛਾ, ਨੂੰਹਾਂ ਬਸ ਕੰਮ ਕਰ ਤੇ ਬਸ ਘਰ ਸਾਂਭਣ ਹੁੰਦੀਆਂ ਵਾ।
ਨਾ ਕਰ ਕੰਮ, ਮੈਂ ਨਹੀਂ ਤੈਨੂੰ ਕਹਿੰਦੀ ਘਰ ਦਾ ਕੰਮ ਵੀ ਕਰ।
ਕੋਈ ਸਲਾਹ ਮਸ਼ਵਰੇ ਦੀ ਕੋਈ ਨਹੀਂ। ਹਾਂ, ਪੁੱਤ ਤੁਹਾਡਾ ਕਿਵੇਂ ਕਰਜ਼ਾ ਚੁੱਕ ਕੇ ਕਰਨ ਲੱਗਾ, ਉਹ ਤੁਸੀਂ ਬਿਲਕੁਲ ਨਹੀਂ ਸੋਚਿਆ। ਉੱਥੇ ਜਾ ਕੇ ਸਲਾਹ ਕਰ ਰਹੇ ਵੀ ਹਾਂ, ਆ ਕੁਛ ਆ ਜਾਏਗਾ।
ਪੁੱਤ ਮੇਰਾ, ਪਹਿਲੇ ਮੇਰਾ ਪੁੱਤ ਹੈ ਨਾ, ਤੇਰਾ ਬਾਅਦ ਵਿੱਚ, ਪਹਿਲੇ ਤੇ ਮੇਰਾ ਪੁੱਤ ਹੈ ਨਾ।
ਤੁਸੀਂ ਮੰਨ ਗਏ ਨਾ ਵੀ ਮੇਰਾ ਪੁੱਤ ਹੈ?
ਮੇਰਾ ਹੀ ਹੈ, ਹੋਰ ਮੇਰੇ ਲੋਕਾਂ ਦਾ ਥੋੜਾ।
ਬਸ ਇਹੋ ਹੀ ਗੱਲ ਮੈਂ ਤੁਹਾਡੇ ਕੋਲ ਕੁਹਾਣਾ ਚਾਹੁੰਦੀ ਹਾਂ। ਉਦੋਂ ਕੀ ਤੁਹਾਡਾ ਲੱਗਦਾ ਜਿੱਦਣ ਉਹਨੂੰ ਕਹਿੰਦੇ ਜਾ ਦੁਕਾਨ ਖੋਲ ਜਾ ਕੇ?
ਤੇ ਹੁਣ ਮੈਨੂੰ ਤੇ ਆਪ ਨਹੀਂ ਸੀ ਪਤਾ ਹੈਗਾ। ਹੁਣ ਉਹਨੂੰ ਮੈਂ ਨਾਲ ਬਿਠਾਈ ਕਿਤੇ ਰੱਖਦੀ?
ਤੁਸੀਂ ਘਰ ਫੋਨ ਆਇਆ ਤੇ ਤੁਸੀਂ ਗਏ ਹੋ ਨਾ?
ਉਹਨੇ ਕੰਮ ਕਰ ਨਹੀਂ ਕਰਨਾ ਮੁੰਡੇ ਨੇ?
ਫੋਨ ਆਇਆ ਨਾ ਤੁਹਾਨੂੰ?
ਤੇ ਜਾਣਾ ਨਹੀਂ ਸੀਗਾ?
ਤੁਸੀਂ ਗਏ ਹੋ ਨਾ?
ਤੇ ਜਾਣਾ ਨਹੀਂ ਸੀ?
ਤੇ ਫਿਰ ਘਰੋਂ ਇੱਥੋਂ ਸਲਾਹ ਹੋਈ ਆ ਵੀ ਮੈਨੂੰ ਕਿਸ ਕੰਮ ਲਈ ਬੁਲਾਇਆ ਗਿਆ ਤੇ ਮੈਂ ਕਿਉਂ ਗਈ ਆ।
ਮੈਨੂੰ ਨਹੀਂ ਪਤਾ ਸੀ। ਉਹਦੀ ਸੱਸ ਨੇ ਕਿਹਾ ਜ਼ਰੂਰੀ ਕੰਮ ਹੈ, ਘਰ ਆਓ।
ਜੇ ਜ਼ਰੂਰੀ ਕੰਮ ਹੀ ਹੋਏ ਨਾ ਤੇ ਪੁੱਤ ਨੂੰ ਨਾਲ ਰੱਖੀਦਾ ਵਾ।
ਨਹੀਂ, ਤੈਨੂੰ ਇਹ ਸਾਰੀਆਂ ਖਬਰਾਂ ਕੌਣ ਦਿੰਦਾ?
ਜਿੱਥੋਂ ਮਰਜ਼ੀ ਪਤਾ ਲੱਗ ਗਿਆ। ਮੰਮਾ, ਮੇਰੀ ਸੁਣ ਲਓ ਗੱਲ।
ਲੱਕੀ!
ਨਹੀਂ, ਉਹਨਾਂ ਨੂੰ ਕਾਹਲੀ ਆਵਾਜ਼ ਮਾਰਨ ਦੇ ਜੇ?
ਮੈਂ ਇੱਕ ਮਿੰਟ, ਤੇਰੀ ਮੈਂ ਕਹਾਣੀ। ਲੱਕੀ, ਇੱਧਰ ਆ ਜਰਾ।
ਯਾਰ, ਸਵੇਰੇ ਸਵੇਰੇ ਕੰਮ ਦਾ ਟਾਈਮ ਹੀ ਤੇ ਇਹ ਪਤਾ ਨਹੀਂ ਕਾਹਦਾ ਨਾ ਸਿਆਪਾ ਪਾ ਕੇ ਬੈਠੀਆਂ ਦੋਵੇਂ। ਉਦਣ ਅਜੇ ਮੱਥਾ ਮਾਰਿਆ ਈ ਤੇ ਫੇਰ ਲੱਗੀਆਂ ਈ। ਮੈਂ ਤੇ ਸੋਚਿਆ ਚੱਲ ਲੱਗੀਆਂ ਰਹਿਣਗੀਆਂ। ਹੁਣ ਵੇਖਿਆ ਨਾ ਪਾਣੀ ਸਿਰੋਂ ਲੰਘ ਗਿਆ ਵਾ ਤੇ ਹੁਣ ਲੱਕੀ, ਹੁਣ ਦੋਵਾਂ ਨੇ ਆਵਾਜ਼ਾਂ ਮਾਰਨੀਆਂ। ਜੇ ਸੀਮਾ ਨੂੰ ਸਮਝਾਇਆ ਸਮਝਾਇਆ ਵੀ ਨਾ ਗੱਲ ਕਰੀਂ, ਨਾ ਬੋਲਿਆ ਕਰ ਮਾਤਾ ਅੱਗੇ, ਫੇਰ ਅੱਗੋਂ ਹਟਦੀ ਨਹੀਂ ਆ। ਨਾ ਉਹਨੇ ਹਟਣਾ ਤੇ ਨਾ ਉਹਨੇ ਹਟਣਾ। ਇੱਕ ਦੂਜੇ ਤੋਂ ਟਲਦੀਆਂ ਨਹੀਂ। ਮੈਂ ਕਰਾਂ ਕੀ, ਜਾਵਾਂ ਮੈਂ ਇਹਨਾਂ ਦਾ ਸਿਆਪਾ ਕਰਾਂ ਜਾ ਕੇ।
ਤੈਨੂੰ ਇਹਨੇ ਸੁਣਿਆ ਨਹੀਂ?
ਤੁਸੀਂ ਰਹਿਣ ਦਿਓ ਨਾ, ਮੇਰੇ ਨਾਲ ਗੱਲ ਕਰੋ ਜੋ ਮੈਂ ਗੱਲ ਕਰਨੀ ਆ।
ਉਹ ਆ ਗਿਆ ਵਾ, ਆ ਗਿਆ ਵਾ, ਦੱਸੋ।
ਵੇ ਭਰਾਵਾ, ਕੀ ਮੇਰਾ ਸਿਆਪਾ ਕਰਾਂਦਾ ਪਿਆ ਏ?
ਨਹੀਂ, ਕਾਹਦਾ ਸਿਆਪਾ ਕਰਾਇਆ ਵਾ? ਮੈਂ ਪੁੱਛਣ ਡਈ ਆ ਉਹਨਾਂ ਨੂੰ।
ਤੈਨੂੰ ਕਿੰਨੀ ਵਾਰ ਸਮਝਾਇਆ ਵਾ, ਜਦੋਂ ਤੈਨੂੰ ਮੈਂ ਗੱਲ ਕਰਤੀ ਤੇ ਤੈਨੂੰ ਕੀ ਲੋੜ ਸੀ ਮੰਮੀ ਨੂੰ ਪੁੱਛਣ ਦੀ?
ਕੀ ਗੱਲ, ਮੇਰਾ ਕੋਈ ਹੱਕ ਨਹੀਂ
ਜਰਾ ਗੱਲ ਨੂੰ ਕਹਾਣੀਆਂ ਦੱਸਦਾ, ਜੋਰੂ ਦਾ ਗੁਲਾਮ ਬਣਿਆ ਫਿਰਨਾ ਹੈ।
ਨਹੀਂ, ਮੇਰਾ ਕੋਈ ਹੱਕ ਨਹੀਂ ਪੁੱਛਣ ਦਾ? ਕੀ ਗੱਲ, ਮੈਂ ਸਲਾਹ ਮਸ਼ਵਰੇ ਵਿੱਚ ਨਹੀਂ ਆ ਸਕਦੀ?
ਆ ਪੁੱਛਣ ਦਾ ਤਰੀਕਾ ਹੈ?
ਮੂੰਹ ਤੇ ਮੂੰਹ ਮੈਨੂੰ ਕਹਿੰਦੇ ਵੀ ਤੂੰ ਚੱਲ ਜਾ।
ਹਾਂਜੀ ਭਾਟੀਆ ਸਾਹਿਬ, ਤੁਹਾਨੂੰ ਮੈਂ ਕਹਿ ਤਾ ਨਾ, ਬਸ ਜ਼ਿੰਮੇਵਾਰੀ ਤੁਹਾਡੀ ਜੇ ਸਾਰੀ ਹੋਣੀ। ਹਾਂ, ਨਾਨ ਵੈਜ ਵੀ ਚੱਲੂਗਾ, ਸਾਰਾ ਕੁਝ ਚੱਲੂਗਾ, ਇਹਦੀ ਜ਼ਿੰਮੇਵਾਰੀ ਵੀ ਤੁਹਾਡੀ ਜੇ। ਹਾਂ, ਬਸ ਖਾਣ ਪੀਣ ਦਾ ਸਾਰਾ ਕੰਮ ਤੁਹਾਡੇ ਹਿੱਸੇ ਜੇ। ਹਾਂ ਹਾਂ ਹਾਂ, ਬਸ ਤੁਹਾਡੇ ਤੇ ਸੁੱਟਤਾ ਮੈਂ ਫਿਕਰ, ਮੈਨੂੰ ਪਤਾ ਨਾ ਮੇਰੇ ਭਰਾ ਨੇ ਸਾਂਭ ਲੈਣਾ ਸਾਰਾ ਕੁਝ। ਬਸ ਤੁਸੀਂ ਸਾਂਭ ਲਿਓ, ਖਾਣ ਪੀਣ ਦਾ ਸਾਰਾ ਜ਼ਿੰਮੇਵਾਰੀ ਤੁਹਾਡੀ ਜਾਣ, ਠੀਕ ਹੈ? ਬਾਕੀ ਦੂਜੇ ਮੁੰਡੇ ਨੂੰ ਵੀ ਕਿਹਾ ਵਾ ਸਾਰਾ ਕੁਝ। ਬਸ ਭੱਜ ਨੱਸ ਕੇ ਆਪਾਂ ਕੰਮ ਕਰਨਾ ਤੇ ਪੂਰੇ ਐਨ ਜ਼ਬਰਦਸਤ ਹੋਣਾ ਚਾਹੀਦਾ ਆਪਣਾ ਫੰਕਸ਼ਨ। ਐ ਪੂਰੇ ਨਜ਼ਾਰੇ ਲੈਣੇ, ਗੱਲ ਕਾਹਦੀ ਕਿ ਪਤਾ ਲੱਗੇ ਫੰਕਸ਼ਨ ਇਹਨਾਂ ਦੇ ਘਰੇ, ਇਹਨਾਂ ਦੇ ਘਰੇ ਖੁਸ਼ੀ ਆਈ ਆ। ਬਸ ਬਸ, ਹਾਂ, ਤੁਹਾਨੂੰ ਤੇ ਖੁਸ਼ੀ ਹੋਣੀ ਹੋਣੀ ਹੈ। ਸਹੀ ਆ, ਸਹੀ ਆ, ਚਲੋ ਵਧੀਆ ਗੱਲ ਆ। ਹਾਂ, ਮੈਂ ਤੁਹਾਡੇ ਨਾਲ ਆ, ਕਿਹੜੀ ਗੱਲ ਆ।
ਕੋਈ ਚੱਕਰ ਨਹੀਂ, ਮੈਂ ਨਾ ਉਹ ਵੀ ਕਰ ਦਾਂਗੇ, ਕੋਈ ਗੱਲ ਨਹੀਂ। ਬ੍ਰਾਂਡ ਜਿਹੜਾ ਤੁਸੀਂ ਕਹੋ। ਬਸ ਬਸ ਬਸ, ਮੈਂ ਜ਼ਿੰਮੇਵਾਰੀ ਜਦੋਂ ਤੁਹਾਨੂੰ ਦੇ ਦਿੱਤੀ ਹੈ ਤੇ ਫਿਰ ਕਿਹੜੀ ਗੱਲ ਆ? ਸਹੀ ਹੈ ਨਾ? ਬਸ ਠੀਕ ਹੈ। ਚੱਲ ਚੱਲ ਮੇਰਾ ਵੀਰ, ਆਪਾਂ ਮਿਲਦੇ ਹਾਂ ਸ਼ਾਮਾਂ ਨੂੰ। ਮਿਲੀਂ ਮੈਨੂੰ ਜ਼ਰੂਰ, ਚੰਗਾ ਕਰੀਂ, ਆ ਜਾਈਂ ਕਰੀ। ਇਹ ਠੀਕ ਹੈ ਨਾ? ਆ ਹੁਣ ਬਹਾਨਾ ਬਹੂਨਾ ਨਾ ਲਾਈਂ ਕੋਈ ਕਿ ਸ਼ਾਮਾਂ ਨੂੰ ਆਹ ਕੰਮ ਪੈ ਗਿਆ ਤੇ ਆਹ ਪੈ ਗਿਆ ਵਾ। ਤੈਨੂੰ ਪਤਾ ਕੰਮ ਆਪਣਾ ਬੜਾ ਜ਼ਰੂਰੀ ਆ। ਸਹੀ ਆ? ਵਾਹ, ਆ ਜੀ ਵੀਰ ਮੇਰਾ। Okay, okay. ਆ ਲੈ ਆਇਓ ਚਾਹ।
ਕਿਹਦਾ ਫੋਨ ਸੀ?
ਉਹ ਦੋਸਤ ਸੀ ਮੇਰਾ, ਫੰਕਸ਼ਨ ਫੰਕਸ਼ਨ ਦੀ ਥੋੜਾ ਕਰਨ ਦੇ ਤਿਆਰੀ।
ਬੋਲਦੇ ਨਹੀਂ। ਤੇ ਕਾਹਦੇ ਲਈ ਆਵਾਜ਼ਾਂ ਮਾਰਨ ਡੇ ਹੋ ਮੈਨੂੰ?
ਮੈਂ ਤੈਨੂੰ ਤਾਂ ਆਵਾਜ਼ ਮਾਰਨ ਡਿਆ ਹਾਂ, ਮੇਰੀ ਗੱਲ ਸੁਣ।
ਹੂੰ।
ਆਪਾਂ ਚੱਲੀਏ ਬਾਜ਼ਾਰ।
ਬਾਜ਼ਾਰ ਕੀ ਕਰਨਾ?
ਯਾਰ ਕੋਈ ਬਣਾ ਲਈਏ ਨਿਆਣੇ ਨੂਣੇ ਲਈ ਕੋਈ ਸੋਨੇ ਸਾਨੇ ਦੀ ਚੀਜ਼।
ਅੱਛਾ, ਕੜੇ ਕੜੇ ਬਣਾ ਲਈਏ ਛੋਟੇ ਛੋਟੇ ਫਿਰ।
ਹਾਂ। ਉਹ ਕੜੇ ਬੱਚਿਆਂ ਲਈ ਨਹੀਂ ਕਹਿੰਦੇ ਆ, ਆਪਣੇ ਬੱਚਿਆਂ ਲਈ।
ਆਪਣੇ ਬੱਚਿਆਂ ਲਈ?
ਉਹ ਸਾਹਿਲ ਲਈ, ਸਿਮਰਤ ਲਈ, ਇਹਨਾਂ ਲਈ ਵੀ ਬਣਾ ਲਈਏ ਕੋਈ ਨਾ ਕੋਈ ਸੋਨੇ ਦੀ ਚੀਜ਼। ਫਿਰ ਕਿਹੜੀ ਗੱਲ ਆ? ਚੱਲ ਚਲੀਏ।
ਇਹਨਾਂ ਲਈ ਸੋਨੇ ਦੀ ਚੀਜ਼ ਰਣਜੀਤ ਕੀ ਕਰਨੀ ਆ? ਇਹਨਾਂ ਨੂੰ ਪਾਉਣ ਦਾ ਸਾਡਾ ਕੋਈ ਫਰਜ਼ ਨਹੀਂ ਹੈਗਾ। ਆਪਾਂ ਕੜੇ ਬਣਾਉਣੇ ਆ ਬੱਚੇ ਵਾਸਤੇ, ਤੇ ਨਾਲੇ ਉਹ ਬਾਅਦ ਵਿੱਚ ਬਣ ਜਾਣਗੇ। ਹੁਣ ਤੇ ਗੋਦ ਭਰਾਈ ਦੀ ਰਸਮ ਆ, ਤੇ ਹੁਣ ਲੀੜਾ ਕੱਪੜਾ ਇਹੋ ਜਿਹੀਆਂ ਚੀਜ਼ਾਂ ਲੈ ਆਉਂਦੇ ਆ। ਹੋਰ ਘਰ 'ਚ ਸੌ ਖਾਣ ਪੀਣ ਦੀ ਚੀਜ਼ ਚਾਹੀਦੀ ਆ, ਡੈਕੋਰੇਸ਼ਨ ਦੀ ਵੀ ਥੋੜੀ ਬਹੁਤੀ ਚਾਹੀਦੀ ਆ, ਉਹ ਚੀਜ਼ਾਂ ਆਪਾਂ ਲਿਆਉਣੀਆਂ ਵਾ। ਰਹੀ ਗੱਲ ਕੜਿਆਂ ਦੀ, ਕੜੇ ਬਾਅਦ 'ਚ ਬਣਾ ਲਾਂਗੇ ਕਾਕੇ ਦੇ।
ਮੇਰੀ ਗੱਲ ਸੁਣ।
ਮੇਰੇ ਮੂੰਹ 'ਚੋਂ ਰਣਜੀਤ ਕਾਕਾ ਹੀ ਨਿਕਲਦਾ ਜੀ।
ਉਹ ਤੇਰੀ ਗੱਲ ਸਹੀ ਆ, ਪਰ ਮੈਨੂੰ ਬਾਹਲਾ ਸਮਝਾਣਾ, ਮੈਨੂੰ ਪਤਾ ਮੈਂ ਕੀ ਕਰਨਾ ਵਾ। ਮੈਂ ਜਿਹੜੀ ਗੱਲ ਕਹਿਣ ਦਿਆ ਨਾ, ਉਹ ਕਰ। ਤੂੰ ਜ਼ਿਆਦਾ ਮੈਨੂੰ ਸੁਝਾਅ ਨਾ ਦੇਈ ਚੱਲ।
ਯਾਰ ਡਬਲ ਡਬਲ ਖਰਚੇ ਅਸੀਂ ਕਾਹਤੋਂ ਕਰਨੇ ਆ? ਮੈਨੂੰ ਇਹ ਦੱਸੋ ਨਾ। ਬੰਦ ਕਰ ਦੋ ਫੋਨ ਘੜੀ। ਡਬਲ ਡਬਲ ਖਰਚੇ ਕਾਹਤੋਂ ਕਰਨੇ ਅਸੀਂ?
ਉਹ ਤੂੰ ਮੈਨੂੰ ਬਾਹਲੀ ਐਵੇਂ ਨਾ ਸੁਝਾਅ ਜਿਹਾ ਨਾ ਦੇਈ ਚੱਲ। ਮੈਂ ਤੈਨੂੰ ਕਹਿ ਤਾ ਨਾ, ਜੋ ਮੈਂ ਕਰਨਾ ਤੇ ਕਰਨਾ ਵਾ। ਐਵੇਂ ਨਾ ਮੈਨੂੰ ਭਰਾ ਵਾ ਮੇਰਾ, ਉਹਦਾ ਚਾਅ ਵਾ ਮੈਨੂੰ, ਮੈਂ ਕਰੂੰਗਾ।
ਤੇ ਕਰਨਾ ਤੇ ਕਰਨਾ, ਤੇ ਫਿਰ ਮੇਰੀ ਕਾਹਦੀ ਸਲਾਹ ਲੈਣ ਡੇ ਜੀ? ਕਰੋ ਜਾ ਕੇ।
ਤੇ ਤੂੰ ਚੱਲ ਨਾਲ ਨਾ ਮੇਰੇ, ਤੈਨੂੰ ਆਹ ਕਹਿਣ ਦਿਆ ਵਾ।
ਤੇ ਮੈਂ ਵੀ ਤੁਹਾਨੂੰ ਇੱਕ ਸਲਾਹ ਹੀ ਦੇਣ ਡਈ ਆ ਵੀ ਸਾਡੇ ਕੜੇ ਕਾਕੇ ਦੇ ਬਣਦੇ ਆ, ਇਹਨਾਂ ਨੂੰ ਪਾਉਣ ਦਾ ਰਣਜੀਤ ਕੁਛ ਨਹੀਂ ਬਣਦਾ ਆਪਣਾ। ਨਾ ਐਵੇਂ ਇੰਨਾ ਖਰਚਾ ਕਰੀ ਜਾਓ।
ਮੇਰੀ ਗੱਲ ਸੁਣ, ਉਹ ਆ ਮੇਰਾ ਭਰਾ, ਮੈਨੂੰ ਖੁਸ਼ੀ ਉਹਦੀ, ਸਹੀ ਹੈ ਨਾ? ਤੇ ਮੈਂ ਉਹਦੀ ਖੁਸ਼ੀ ਦੇ ਵਿੱਚ ਕੁਝ ਵੀ ਕਰ ਸਕਦਾ ਵਾਂ। ਮੈਨੂੰ ਪੈਸਿਆਂ ਪੂਸਿਆਂ ਦੀ ਪਰਵਾਹ ਨਹੀਂ ਇੰਨੀ ਕੁ, ਤਾਂ ਬਣਾ ਕੇ ਲਿਆਉਂਗਾ ਨਾ ਮੈਂ।
ਤੁਹਾਡੇ ਕੀ ਦਿਲ 'ਚ ਆ ਕਿ ਮੈਨੂੰ ਕੋਈ ਖੁਸ਼ੀ ਨਹੀਂ ਆ?
ਲੱਗਦਾ ਤਾਂ ਨਹੀਂ ਤੇਰੀਆਂ ਇਹਨਾਂ ਗੱਲਾਂ ਤੋਂ। ਤੇ ਤੂੰ ਚੱਲ ਜਾ ਹਾਂ, ਪੈਸੇ ਮੈਂ ਖਰਚਣੇ ਆ, ਤੂੰ ਜੋ ਮਰਜ਼ੀ, ਇਹਦੇ ਵਿੱਚ ਕਿਹੜੀ ਗੱਲ ਆ?
ਬਸ ਕਰੋ। ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਇਹ ਕਹਿਣ ਡਈ ਆ ਵੀ ਹੁਣ ਸਾਡਾ ਬਸ ਸਗਨ ਦੇਣ ਦਾ ਫਰਜ਼ ਆ। ਰਣਜੀਤ, ਆਪਾਂ ਵੱਧ ਤੋਂ ਵੱਧ ਸਗਨ ਪਾ ਦਾਂਗੇ। ਗੱਲ ਨੂੰ ਸਮਝੀਦਾ ਹੁੰਦਾ ਵਾ।
ਆ ਬੁੜੀ ਕੀ ਬਾਅਦ ਚ ਬਣਾ ਲਾਂਗੇ?
ਕੜੇ ਬਾਅਦ ਚ ਬਣਾ ਲਾਂਗੇ।
ਆ ਬੁੜੀਆਂ ਦੇ ਕੰਮਾਂ 'ਚ ਨਾ ਮੈਨੂੰ ਨਾ ਫਸਾ। ਜੋ ਤੁਸੀਂ ਕਰਨਾ ਨਾ ਉਹ ਕਰ ਹੀ ਲੈਣਾ ਬਾਅਦ ਵਿੱਚ। ਆ ਜਿਹੜੀ ਮੈਨੂੰ ਖੁਸ਼ੀ ਹੈ ਨਾ, ਉਹ ਮੈਂ ਕਰਨਾ ਕਰਨਾ ਵਾ। ਤੇ ਤੂੰ ਮੇਰੇ ਨਾਲ ਚੱਲ।
ਅੱਛਾ, ਮੇਰੀ ਇੱਕ ਗੱਲ ਹੋਰ ਸੁਣੋ ਨਾਲੇ।
ਹਾਂ।
ਮੰਮੀ ਜੀ ਨੇ ਕੱਲ ਮੈਨੂੰ ਬੁਲਾਇਆ ਸੀ ਆਪਣੇ ਕੋਲ।
ਅੱਛਾ।
ਤੇ ਉਹ ਕਹਿਣ ਡੇ ਸੀ ਕਿ ਉੱਥੋਂ ਮਤਲਬ ਤੇਰੀ ਚਾਚੀ ਨੇ ਜੋ ਵੀ ਪਾਉਣਾ ਵਾ ਸਿਮਰਤ ਨੂੰ, ਉਹ ਤੇ ਪਾਉਣਾ ਹੀ ਪਾਉਣਾ ਵਾ। ਤੇ ਆਪਣੀ ਭੂਆ ਨੂੰ ਕਹੀਂ ਵੀ ਵੱਖਰਾ ਇੱਥੇ ਕੁਝ ਨਾ ਕੁਝ ਬਣਾ ਕੇ ਲਿਆਵੇ ਸੋਨੇ ਦਾ। ਤੇ ਰਣਜੀਤ, ਉਹ ਵੀ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਵੀ ਇਹ ਗੱਲ ਗਲਤ ਹੈਗੀ ਆ ਨਾ। ਦੱਸ ਵੱਖਰਾ ਕਿੱਥੋਂ ਮੇਰੀ ਭੂਈ ਪਾ ਦੇ? ਤੁਸੀਂ ਆਪ ਸਿਆਣੇ ਹੋ।
ਇਹ 'ਚ ਗਲਤ ਵਾਲੀ ਕਿਹੜੀ ਗੱਲ ਆ ਯਾਰ?
ਯਾਰ, ਭੂਆ ਜੀ ਦਾ ਵਿਚਾਰਿਆਂ ਦਾ ਉੱਥੇ ਕੀ ਹੈਗਾ ਵਾ? ਕੁਝ ਵੀ ਨਹੀਂ। ਉਹ ਤੇ ਆਪ ਵਿਚਾਰੇ ਉਹਨਾਂ ਕੋਲ ਮੰਗ ਕੇ ਖਰਚਾ ਲੈਂਦੇ ਆ।
ਤੂੰ ਆਪ ਫਿਕਰ ਨਾ ਕਰ, ਇਹ ਜੋ ਵੀ ਹਿਸਾਬ ਕਿਤਾਬ ਹੈ ਮੰਮੀ ਵੇਖ ਲੈਣਗੇ ਆਪੇ, ਮੰਮੀ ਨੂੰ ਪਤਾ ਵਾ।
ਰਣਜੀਤ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਅੱਗੇ ਤਾਂ ਤੁਸੀਂ ਮੇਰੀ ਹਰ ਗੱਲ ਸੁਣਦੇ ਹੁੰਦੇ ਹੋ, ਐਰਕਾਂ ਤੁਹਾਨੂੰ ਕੀ ਹੋ ਗਿਆ ਵਾ?
ਤੇਰੀ ਐਵੇਂ ਗੱਲ ਕਿਉਂ ਸੁਣੀ ਜਾਵਾਂ? ਤੂੰ ਬੜੀ ਕਿਹੜੇ ਚੱਕਰਾਂ 'ਚ ਪਈ ਆ? ਐਡੀ ਐਡੀ ਤਗੜੀ ਖੁਸ਼ੀ ਆਈ ਘਰ 'ਚ ਤੇ ਤੂੰ ਬੜੀ ਕਿਹੜੀਆਂ ਗੱਲਾਂ ਕਰੀ ਜਾਨੀ ਆ।
ਨਹੀਂ ਤੇ ਮੈਨੂੰ ਖੁਸ਼ੀ ਕੋਈ ਨਹੀਂ ਹੈ। ਲੜਾਈ ਵਾਲੀਆਂ ਗੱਲਾਂ ਤੁਸੀਂ ਕਰਨ ਡੇ ਤੇ ਮੇਰੀ ਗੱਲ ਧਿਆਨ ਨਾਲ ਸੁਣੋ।
ਉਹਨਾਂ ਮੇਰੀ ਗੱਲ ਸੁਣ, ਜੇ ਉਹ ਨਾ
ਭੂਆ ਜੀ ਨੂੰ ਕਹਿਣ ਡੇ ਆ ਕਿ ਭੂਆ ਜੀ ਚੀਜ਼ ਬਣਾ ਕੇ ਲਿਆਉਣ। ਮੇਰੇ ਹਿਸਾਬ ਨਾਲ ਭੂਆ ਜੀ ਦਾ ਇੱਥੇ ਕੋਈ ਫਰਜ਼ ਨਹੀਂ ਬਣਦਾ ਚਾਚੀ ਜੀ ਚੀਜ਼ਾਂ ਬਣਾ ਕੇ ਇੱਥੇ ਲੈ ਕੇ ਆਉਣ।
ਕਿਉਂ ਨਹੀਂ ਫਰਜ਼ ਬਣਦਾ? ਉਹਨਾਂ ਦੀ ਖੁਸ਼ੀ ਆ ਉਹ, ਜੇ ਉਹਨਾਂ ਆਪ ਬਣਾ ਕੇ ਲਿਆਉਣਾ ਚਾਹਣ ਤਾਂ ਤੈਨੂੰ ਕੀ ਪ੍ਰੋਬਲਮ ਇਹਦੇ ਵਿੱਚ?
ਭੂਆ ਜੀ ਅਲੱਗ ਘਰ 'ਚ ਰਹਿਣ ਡੇ?
ਉਹਨਾਂ ਨੇ ਨਾ ਕੀਤੀ ਆ? ਉਹਨਾਂ ਨੇ ਨਾ ਕੀਤੀ ਪਹਿਲਾਂ ਕੋਈ ਦੱਸੀ, ਕਿਸੇ ਨੇ ਨਾ ਕੀਤੀ ਉਧਰੋਂ?
ਨਹੀਂ, ਭੂਆ ਜੀ ਅਲੱਗ ਘਰ 'ਚ ਰਹਿਣ ਡੇ ਨੇ, ਗੱਲ ਨਾ ਦੀ ਨਹੀਂ ਆ। ਉਹ ਤੇ ਅਗਲੀ ਮਜਬੂਰੀ 'ਚ ਵਿਚਾਰੀ ਪਤਾ ਨਹੀਂ ਕੀ ਕੀ ਕਰੇਗੀ ਬਾਅਦ 'ਚ।
ਤੈਨੂੰ ਮਜਬੂਰੀਆਂ ਲੱਗਦੀਆਂ ਹਰੇਕ ਗੱਲ 'ਚ, ਹੱਦ ਹੋ ਗਈ। ਮੈਂ ਨਾ ਅਗਲਾ ਭਾਵੇਂ ਖੁਸ਼ੀ ਨਾਲ ਲਿਆਉਂਦਿਆ ਵਾ, ਕਿਤਾ ਕਿੰਨੀ ਕੀ ਖੁਸ਼ੀ ਹੈ ਉਹਨਾਂ ਨੂੰ। ਤੂੰ ਇੱਥੇ ਆ ਆਪਣੀਆਂ ਸਕੀਮਾਂ ਲਾਈ ਜੰਨੀ ਆ।
ਮੇਰੀ ਗੱਲ ਸੁਣੋ, ਖੁਸ਼ੀ ਪੈਸਿਆਂ ਨਾਲ ਤੇ ਚੀਜ਼ਾਂ ਨਾਲ ਹੀ ਹੁੰਦੀ ਆ, ਉਦਾਂ ਕੋਈ ਖੁਸ਼ੀ ਨਹੀਂ ਹੁੰਦੀ ਮਨੋਂ ਬੰਦੇ ਨੂੰ।
ਹਾਂ, ਬਹੁਤੀਆਂ ਗੱਲਾਂ 'ਚ
ਜਿਹੜੇ ਬੰਦੇ ਨੇ ਟੂੰਬ ਪਾਤੀ ਉਹਦੇ ਨਾਲ ਖੁਸ਼ੀ ਹੋ ਗਈ ਤੇ ਪੈਸੇ ਚਾਰ ਵੱਧ ਦੇ ਗਿਆ ਉਹਦੇ ਨਾਲ ਖੁਸ਼ੀ ਹੋ ਗਈ, ਹਨਾ?
ਮੂੰਹ ਮੰਗਣ ਦਿਆ ਮੈਂ। ਮੈਂ ਕਿਹਾ ਵਾ ਵੀ ਬਣਾ ਕੇ ਲਿਆ ਹੁਣੇ ਮੇਰੇ ਲਈ? ਮੂੰਹ ਬਣਾ ਕੇ ਲਿਆਂਦੀ ਆ। ਨਾਲੇ ਮੈਂ ਨਹੀਂ ਕੁਛ ਲੈਣਾ ਉਹਦੇ ਵਿੱਚੋਂ।
ਮੈਂ ਤੁਹਾਡੇ ਨਾਲ ਤਾਂ ਗੱਲ ਕਰਨ ਡਈ ਆ ਕਿ ਤੁਸੀਂ ਮੰਮੀ ਜੀ ਨੂੰ ਸਮਝਾਓ, ਤੁਸੀਂ ਉਲਟਾ ਮੈਨੂੰ ਬੋਲਣ ਲੱਗ ਪਏ ਜੇ।
ਤੇ ਮੰਮੀ ਨੂੰ ਕੀ ਸਮਝਾਵਾਂ?
ਮੈਂ ਤੇ ਤੁਹਾਡੇ ਨਾਲ ਦੁੱਖ ਫੋਲਣ ਦੀ ਆਪਣਾ।
ਮੰਮੀ ਨੂੰ ਪਤਾ ਵਾ ਸਾਰਾ ਕੁਝ ਕੀ ਕਰਨਾ ਵਾ, ਉਹ ਸਿਆਣੀ ਹੈ ਘਰ ਦੀ, ਐਵੇਂ ਨਹੀਂ ਲੱਤਾਂ ਅੜਾਉਂਦੀ ਤੇਰੇ ਨੂੰ। ਤੂੰ ਤਾਂ ਲੱਤਾਂ ਅੜਾਉਂਦੀ ਸਿੱਧੀਆਂ ਜਿਹੀਆਂ ਗੱਲਾਂ 'ਚ, ਜੇ ਕੋਈ ਪਾਉਣ ਦੇ ਤੇ ਪਾਉਣ ਦੇ, ਤੈਨੂੰ ਕੀ ਆ?
ਹੱਦ ਹੈ ਯਾਰ, ਇੱਕ ਜਨਾਨੀ ਕਿਹਦੇ ਨਾਲ ਦੁੱਖ ਫੋਲੇ? ਆਪਣੇ ਘਰ ਵਾਲੇ ਨਾਲ ਹੀ ਫੋਲੂਗੀ ਨਾ। ਤੁਸੀਂ ਹਰ ਗੱਲ ਮੇਰੀ ਸੁਣਦੇ ਜੇ, ਤੁਹਾਨੂੰ ਕੀ ਹੁੰਦਾ ਜਾਣ ਡਿਆ ਰਣਜੀਤ? ਮੈਂ ਬੜੀ ਹੈਰਾਨ ਆ ਤੁਹਾਡੇ ਤੋਂ।
ਇਹਦੇ ਵਿੱਚ ਤੇ ਦੁੱਖ ਫੋਲਣ ਵਾਲੀ ਕਿਹੜੀ ਗੱਲ ਹੈ? ਮੈਨੂੰ ਸਮਝ ਨਹੀਂ ਆਉਂਦੀ ਤੂੰ ਕਿਹੜੀ ਗੱਲ ਤੋਂ ਦੁਖੀ ਹੈ ਤੂੰ? ਆ ਫਿਰ ਗੱਲ ਮੈਨੂੰ ਲੱਗਦਾ ਸਹੀ ਲੱਗਦੀ ਲੋਕਾਂ ਦੀ ਤੇ ਤੂੰ ਨਾ
ਨਹੀਂ, ਕੀ ਸਹੀ ਆ? ਕੀ ਸਹੀ?
ਸਮਝ ਗਈ ਹੈ ਤੈਨੂੰ ਮੈਂ ਕੀ ਕਹਿਣਾ ਚਾਹੁੰਦਾ ਡਿਆ ਵਾ?
ਕੀ ਬੋਲੋ ਨਾ, ਆਪਣੇ ਮੂੰਹੋਂ ਫੁੱਟੋ ਨਾ, ਕੀ ਕਹਿਣਾ ਚਾਹੁੰਦੇ ਜੇ ਫਿਰ?
ਤੇ ਸੁਣ ਲੈ ਫਿਰ ਲੈ।
ਕੀ?
ਤੂੰ ਨਾ ਜੈਲਸੀ ਫੀਲ ਕਰਦੀ ਆ। ਜੇ ਅਗਲੀ ਦੀ ਬੇਬੀ ਸ਼ਾਵਰ ਹੋਣ ਦਿਆ ਵਾ ਨਾ ਤੇ ਹੋਣ ਦੇ, ਕਿਉਂ ਲੱਤ ਅੜਾਉਂਦੀ ਵਿੱਚ ਤੂੰ?
ਮੈਂ ਜੈਲਸੀ ਫੀਲ ਕਰਦੀ ਹਾਂ ਰਣਜੀਤ?
ਤੇ ਹੋਰ ਕੌਣ ਕਰਨ ਦਿਆ ਵਾ? ਜੇ ਤੂੰ ਜਾਣਾ ਜਾ, ਨਹੀਂ ਤਾਂ ਮੈਂ ਚੱਲਿਆ ਹਰ ਪਈ, ਆਪੇ ਕਰ ਲੂੰਗਾ ਮੈਂ ਆਪੇ ਕੱਲਾ।
ਸਾਰੀ ਦੁਨੀਆ ਮੈਨੂੰ ਕਹਿੰਦੀ ਸੀ ਕਿ ਤੂੰ ਸੜਦੀ ਆ ਸਿਮਰਤ ਤੋਂ, ਪਰ ਮੈਂ ਕਦੀ ਪਰਵਾਹ ਨਹੀਂ ਕੀਤੀ। ਅੱਜ ਮੈਨੂੰ ਇਹ ਕਹਿ ਕੇ ਚਲ ਗਏ, ਇਹਨਾਂ ਤੋਂ ਮੈਨੂੰ ਇਹ ਉਮੀਦ ਨਹੀਂ ਸੀ ਕਿ ਇਹ ਵੀ ਮੇਰੇ ਬਾਰੇ ਇਹ ਕੁਝ ਸੋਚਣਗੇ। ਅੱਜ ਤੇ ਮੇਰਾ ਦਿਲ ਬਿਲਕੁਲ ਟੁੱਟ ਗਿਆ। ਮੇਰੀ ਕੋਈ ਗੱਲ ਹੀ ਨਹੀਂ ਸੁਣਦੇ ਪਏ, ਆਪਣਾ ਬੋਲੀ ਜਾਣ ਡੇ, ਬੋਲੀ ਜਾਣ ਡੇ। ਹਰ ਚੀਜ਼ 'ਚ ਮੰਮੀ ਜੀ ਦਾ ਸਾਥ ਦੇਣ ਡੇ, ਉਹਨਾਂ ਦੋਵਾਂ ਜੀਆਂ ਦਾ ਸਾਥ ਦੇਣ ਡੇ, ਮੇਰੀ ਕੋਈ ਗੱਲ ਹੀ ਨਹੀਂ। ਉੱਤੋਂ ਮੈਨੂੰ ਕਹਿਣ ਡੇ ਤੂੰ ਸੜਦੀ ਆ।
ਕੀ ਗੱਲ ਆ?
ਯਾਰ, ਆਹ ਸਭ ਕੀ ਆ?
ਕੀ ਹੋ ਗਿਆ?
ਯਾਰ, ਆਪਣੀ ਇਹੀ ਗੱਲ ਹੋਈ ਸੀ ਨਾ ਕਿ ਭਾਬੀ ਨੂੰ ਹੱਲੇ ਕੁਝ ਨਹੀਂ ਦੱਸਣਾ। ਉਹ ਜਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਨਾ, ਉਹਨੂੰ ਸਾਰਾ ਕੁਝ ਪਤਾ ਚੱਲ ਜਾਣਾ ਵਾ।
ਓ ਯਾਰ, ਕੁਛ ਨਹੀਂ ਪਤਾ ਚੱਲਦਾ ਉਹਨੂੰ। ਕੀ ਪਤਾ ਚੱਲਿਆ?
ਤੁਹਾਨੂੰ ਪਤਾ ਵਾ, ਆਪਣੀ ਇਹੀ ਗੱਲ ਹੋਈ ਸੀ ਕਿ ਜਿੰਨੀ ਦੇਰ ਤੱਕ ਬੱਚਾ ਨਹੀਂ ਹੁੰਦਾ ਨਾ, ਅਸੀਂ ਭਾਬੀ ਨੂੰ ਕੁਝ ਨਹੀਂ ਪਤਾ ਲੱਗਣ ਦੇਣਾ।
ਯਾਰ, ਸਿੱਧੀ ਗੱਲ ਦੱਸਾਂ ਤੈਨੂੰ ਮੈਂ, ਜਿੱਦਣ ਦੀ ਮੈਂ ਕੁੜੀ ਦੀ ਫੋਟੋ ਵੇਖੀ ਨਾ, ਮੇਰੇ ਤੋਂ ਸਬਰ ਨਹੀਂ ਹੋਣ ਡਿਆ। ਮੈਂ ਨਾ ਛੇਤੀ ਛੇਤੀ ਨਿਬੇੜੀਏ ਸਾਰਾ ਕੁਝ, ਕਰਾਈਏ ਵਿਆਹ ਯਾਰ।
ਉਹ ਆਪਣੇ ਜਜ਼ਬਾਤਾਂ ਤੇ ਕਾਬੂ ਰੱਖ ਤਾਰੀ।
ਤਾਰੀ।
ਹੋ ਜਾਊਗਾ।
ਨਹੀਂ ਕਾਬੂ ਹੁੰਦਾ ਯਾਰ, ਕੀ ਕਰਾਂ ਮੈਂ?
ਯਾਰ, ਪਰ ਕਰਨਾ ਪੈਣਾ ਵਾ। ਤੁਹਾਨੂੰ ਪਤਾ ਵਾ, ਜੇ ਉਹਨੂੰ ਪਤਾ ਲੱਗ ਗਿਆ, ਪਹਿਲਾਂ ਸਾਰਾ ਕੁਝ ਹੋ ਗਿਆ, ਤੇ ਸਿਮਰਤ ਦਾ ਧਿਆਨ ਕਿਹਨੇ ਰੱਖਣਾ ਵਾ?
ਠੀਕ ਹੈ।
ਬਸ ਥੋੜਾ ਕਾਬੂ 'ਚ। ਵਿਆਹ ਕਰਨਾ, ਉੱਥੇ ਹੀ ਕਰਨਾ ਅਸੀਂ।
ਸਹੀ ਆ।
ਥੋੜਾ ਕੰਟਰੋਲ।
ਠੀਕ ਹੈ ਯਾਰ, ਕੋਈ ਨਹੀਂ, ਧਿਆਨ ਰੱਖੂੰਗਾ ਅੱਗੇ ਮੈਂ।
ਇਹਦੇ ਕੋਲ ਵੀ ਟਿਕਾਣਾ ਨਹੀਂ ਹੁੰਦਾ।
ਉਹ ਕਿੱਥੇ ਚੱਲ ਜੇ ਮੰਮੀ? ਦੱਸੋ ਸਹੀ ਤੇ ਕਹਿੰਦੀ ਆ।
ਜਦੋਂ ਮੈਂ ਵਿੱਚ ਬੈਠਾ ਨਾ, ਇਹੋ ਹੀ ਕਹਿੰਦੇ ਇਹਨੂੰ ਜਾਣ ਦੇ।
ਨਹੀਂ ਤੇ ਫਿਰ ਤੂੰ ਆਪ ਆ ਕੇ ਜਰਾ ਜਰਾ ਗੱਲ ਦੱਸਦਾ ਹੈ ਨਾ।
ਤੇ ਮੈਨੂੰ ਇਹ ਦੱਸੋ।
ਕੀ ਗੱਲ? ਪਹਿਲਾਂ ਇੱਕ ਮਿੰਟ।
ਨਹੀਂ, ਇੱਕ ਮਿੰਟ ਰੁਕ ਜਾ।
ਮੈਂ ਕੁਛ ਨਹੀਂ ਲੱਗਦੀ ਤੁਹਾਡੀ? ਇਹ ਕਹਿੰਦੇ ਵੀ ਤੂੰ ਆ ਕੇ ਗੱਲ ਦੱਸਦਾ, ਤੁਹਾਡਾ ਫਰਜ਼ ਬਣਦਾ ਮੇਰੇ ਨਾਲ ਗੱਲ। ਇਹ ਲੁਕਾ ਕਰ ਸਕਦੇ ਪਰ ਘਰ ਵਾਲਾ ਨਹੀਂ ਕਰ ਸਕਦਾ।
ਮੇਰੀ ਗੱਲ ਸੁਣੋ, ਜੇ ਤੁਸੀਂ ਨਹੀਂ ਦੱਸੋਗੇ ਤੇ ਕਿਹਨੇ ਦੱਸਣੀ ਗੱਲ? ਮੈਂ ਹੀ ਉਹਦੇ ਨਾਲ ਗੱਲ ਕਰਨੀ ਹੈ ਨਾ। ਤੁਸੀਂ ਤੇ ਮੈਨੂੰ ਵੀ ਨਹੀਂ ਦੱਸਿਆ ਕੱਲ।
ਕੀ?
ਵੀ ਉਹਦੀ ਗੋਦ ਭਰਾਈ ਹੈਗੀ ਆ। ਉਹ ਤੇ ਮੈਨੂੰ ਸਿਮਰਤ ਨੇ ਦੱਸਿਆ ਜਦੋਂ ਉਹ ਵੀ ਤੁਰਨ ਲੱਗਾ।
ਤੇ ਮੈਨੂੰ ਤਾਂ ਆਪ ਨਹੀਂ ਸੀ ਪਤਾ, ਮੈਨੂੰ ਤੇ ਉਹਦੀ ਸੱਸ ਨੇ ਗੱਲ ਕੀਤੀ ਹੈ।
ਫੋਨ ਆਖਰ ਘਰੋਂ ਹੋਇਆ ਤੇ ਗਏ ਆ ਨਾ।
ਫੋਨ ਤੇ ਸਾਰੀਆਂ ਗੱਲਾਂ ਹੋ ਜਾਂਦੀਆਂ ਤੇ ਉਹਨੇ ਤੁਹਾਨੂੰ ਆਹ ਗੱਲ ਨਹੀਂ ਦੱਸੀ।
ਤੇ ਭਰਾਵਾ, ਜਿਵੇਂ ਤੇਰੀ ਜਨਾਨੀ ਤੈਨੂੰ ਦੱਸਦੀ ਹੈ ਨਾ, ਤੂੰ ਉਵੇਂ ਹੀ ਮੰਨ।
ਪਰ
ਜਿਵੇਂ ਉਹ ਕਹਿੰਦੀ ਹੈ ਨਾ, ਤੂੰ ਉਵੇਂ ਹੀ ਕਰ।
ਮੰਨੋ ਚਾਹੇ ਨਾ ਮੰਨੋ, ਸਿਰਫ ਇਹ ਨਾ, ਸਿਰਫ ਇਹ ਪੈਸੇ ਲਾਉਣ ਨੂੰ ਰੱਖੇ ਸੀ। ਜਿੱਥੇ ਪੈਣ ਦੀ ਗੱਲ ਨਾ ਉਦੋਂ ਵੀ ਕਹਿ ਦਿੰਦੇ ਆ, ਪਰ
ਤੇ ਪਿਓ ਦੀ ਥਾਂ ਤੇ, ਭਰਾਵਾਂ ਦੀ ਥਾਂ ਤੇ, ਸਾਰੇ ਥਾਵਾਂ ਤੇ ਦੇ ਹੀ ਹੈ, ਨਹੀਂ ਲਾਣੇ ਨੇ ਹੋਰ।
ਹਰ ਥਾਂ ਤੇ ਖੜਾ ਕਰੋ, ਸਿਰਫ ਇੱਕ ਪੈਸੇ ਥਾਂ ਤੇ ਨਾ ਖੜਾ ਕਰੋ, ਹਰ ਥਾਂ ਤੇ ਖੜਾ ਕਰੋ।
ਹਰ ਥਾਂ ਤੇ ਖੜਾ ਕਰੋ, ਪੈਸੇ ਥਾਂ ਤੇ ਨਾ ਖੜਾ ਕਰੋ।
ਇੱਕ ਮਿੰਟ ਸੀਮਾ, 2 ਮਿੰਟ ਰੁਕ।
ਹਾਂ।
ਅੱਛਾ ਮੰਮੀ, ਮੇਰੀ ਗੱਲ ਸੁਣੋ, ਕੱਲ ਦੀ ਕੋਈ ਵੀ ਮੇਰੇ ਨਾਲ ਸਲਾਹ ਕੀਤੀ ਤੁਸੀਂ?
ਕੀ?
ਕੋਈ ਵੀ ਗੱਲ ਦੱਸੀ ਆ ਕਿ ਉਹਦੀ ਗੋਦ ਭਰਾਈ ਆ ਜਾਂ ਆਪਾਂ?
ਕਿਉਂ ਨਹੀਂ ਤੈਨੂੰ ਕੱਲ ਤੈਨੂੰ ਦੱਸਿਆ?
ਇਹ ਦੱਸਿਆ ਵੀ ਆਹ ਖੜਨਾ ਹੈ।
ਇਹੋ ਦੱਸਿਆ ਨਾ ਵਾ।
ਹਾਂ, ਤੇ ਇਹੀ ਗੱਲ ਹੋਈ ਹੈ।
ਅੱਛਾ, ਮੈਨੂੰ ਇਹ ਦੱਸੋ, ਸਾਨੂੰ ਤੇ ਇਹ ਦੱਸਿਆ ਨਹੀਂ ਕੀ ਟਾਈਮ ਆ, ਕਿੰਨੀ ਤਰੀਕ ਆ, ਕਿਸ ਵਾਰ ਆ।
ਅਜੇ ਤੇ ਭਰਾ ਉਹਨਾਂ ਨੇ ਮੈਨੂੰ ਨਹੀਂ ਟਾਈਮ ਦੱਸਿਆ। ਉਹ ਕਹਿੰਦੇ ਸਨ ਦਿਨ ਵਾਰ ਡਿਸਾਈਡ ਕਰਕੇ ਤੁਹਾਨੂੰ ਦੱਸ ਦਿਆਂਗੇ। ਤੇ ਮੈਂ ਤੁਹਾਨੂੰ ਕੀ ਦੱਸਾਂ?
ਐਵੇਂ ਨਜਾਇਜ਼ ਲੜਾਈਆਂ ਨਾ ਲਿਆ ਕਰੋ ਦੋਵੇਂ ਜਣੇ। ਵੇਖੋ, ਕੰਮ ਦਾ ਟਾਈਮ ਹੁੰਦਾ ਵਾ।
ਮੈਂ ਕੋਈ ਨਜਾਇਜ਼ ਲੜਾਈ ਨਹੀਂ ਲੈਣੀ, ਮੇਰੀ ਸੁਣ ਲਓ ਗੱਲ।
ਤੈਨੂੰ ਤੇ ਇਹੀ ਲੱਗਦਾ ਮੈਂ ਹੀ ਲੜਦੀ ਆ। ਤੈਨੂੰ ਤੇ ਹਮੇਸ਼ਾ ਮੈਂ ਹੀ ਮਾੜੀ ਲੱਗਦੀ ਆ।
ਨਹੀਂ, ਤੁਹਾਨੂੰ ਤੇ ਮੈਂ ਮਾੜੀ ਲੱਗਦੀ ਆ, ਇਹ ਨਹੀਂ ਤੁਹਾਨੂੰ ਮਾੜੇ ਲੱਗਦੇ।
ਨਹੀਂ ਨਹੀਂ, ਮੈਂ ਹੀ ਭਰਾਵਾ ਮਾੜੀ ਆ, ਮੈਂ ਹੀ ਤੁਹਾਨੂੰ। ਜਾ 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 ਜਾ, ਜਾ ਕੇ ਜਸਬੀਰ ਕੋਲ, ਉਹਦੇ ਕੋਲ ਚੜ ਕੇ ਵੜ ਕੇ ਬਹੋ।
ਨਹੀਂ ਤੇ ਉਹ ਬਾਹਰ ਦੇ ਕੋਈ? ਆਹ ਦੇਖ ਲਓ ਗੱਲ ਕਿਵੇਂ ਕਰਦੇ ਪਏ ਜੇ।
ਮੇਰੀ ਗੱਲ ਸੁਣੋ।
ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ, ਮੇਰੀ ਸ਼ਕਲ ਤੁਹਾਨੂੰ ਪਸੰਦ ਨਹੀਂ, ਮੇਰੇ ਘਰ ਕਲੇਸ਼ ਹੁੰਦਾ ਤੇ ਫਿਰ ਮੈਂ ਕਿਉਂ ਕਵਾਂ ਮੇਰੇ ਕੋਲ ਬਹੋ?
ਸਾਡੇ ਮੂੰਹੋਂ ਸੁਣਿਆ ਵੀ ਅਸੀਂ ਇੰਨੀ ਗੱਲ ਕਹਿੰਦੇ ਤੁਹਾਨੂੰ?
ਹਾਏ, ਜਦੋਂ ਦੀ ਬੈਠੀ ਹੈ ਜਾਨ ਲੈਣੀ ਕਰਤੀ।
ਮੈਂ ਤੇ ਸਗੋਂ ਤੁਹਾਡੇ ਸਾਹਮਣੇ ਉਧਰ ਮੈਂ ਕਿਹਾ ਸੀ, ਸਿਮਰਤ ਘਰ ਚੱਲੇ, ਮੈਨੂੰ ਨਾਲ ਲੈ ਕੇ ਜਾਓ।
ਕਿਹੜੀ ਗੱਲ ਤੂੰ ਮੈਨੂੰ ਨਹੀਂ ਸੁਣਾਈ, ਕਿਹੜੀ ਗੱਲ ਤੂੰ ਮੈਨੂੰ ਨਹੀਂ ਕਹੀ?
ਮੇਰੀ ਗੱਲ ਸੁਣੋ, ਕੱਲ ਮੈਂ ਮਾਫੀ ਮੰਗੀ, ਅੱਜ ਤੁਸੀਂ ਗੱਲ ਇਹ ਕਹਿੰਦੇ ਵੀ ਜਾ ਜਸਵੀਰ ਦੇ ਕੱਛ 'ਚ ਵੜ ਜਾ। ਕੀ ਚਾਚੀ ਐਡੀ ਮਾੜੀ ਆ?
ਤੇ ਮੈਂ ਕੀ ਕਿਹਾ? ਮੈਂ ਤੁਹਾਨੂੰ ਕਿਹਾ, ਤੁਸੀਂ ਜੋ ਕਹਿੰਦੇ ਪਏ ਹੋ ਵੀ ਹਰ ਟਾਈਮ ਕਲੇਸ਼ ਹੀ ਰਹਿੰਦਾ ਹੈ।
ਉਧਰੋਂ ਚਾਚੀ ਨੂੰ ਵੀ ਫੋਨ ਆ ਗਿਆ ਸ਼ੰਮੀ ਦਾ ਵੀ ਉਹਦੀ ਸੱਸ ਕਹਿੰਦੀ ਸਿਮਰਤ ਵਾਸਤੇ ਚਾਚੀ ਵੱਖਰਾ ਲੈ।
ਆਹੋ, ਕਹਿੰਦੇ ਉਹ ਵੀ ਮੈਂ ਕਹਿ ਕੇ ਆਈ ਹਾਂ।
ਪਰ ਇਹ ਕਹਿੰਦੇ ਹਾਂ ਬਣਦਾ ਧੀ। ਮੇਰੀ ਗੱਲ ਸੁਣੋ, ਉਹ ਘਰ ਚ ਵੱਖਰੇ ਆ, ਵੱਖਰੀ ਕਮਾਈ ਹੋਣ ਆ।
ਮੇਰੀ ਹੁਣ ਇੱਕ ਕੰਨ ਖੋਲ ਕੇ, ਇੱਕ ਮਿੰਟ, ਮੇਰੀ ਕੰਨ ਖੋਲ ਕੇ ਗੱਲ ਸੁਣੋ। ਤੁਸੀਂ ਚਾਚੀ ਨੂੰ ਮਾੜਾ ਕਹਿੰਦੇ ਨਾ, ਚਾਚੀ ਨੇ ਕੱਲ ਪਤਾ ਕੱਲ ਪਤਾ ਮੇਰੀ ਗੱਲ ਤੇ ਸੁਣ ਲਓ।
ਮੈਂ ਨਹੀਂ ਮਾੜਾ ਕਿਹਾ। ਮੈਂ ਨਹੀਂ ਮਾੜਾ ਕਿਹਾ।
ਚਾਚੀ ਨੇ ਭਲ ਸਾਨੂੰ ਭਲਾ ਕੀ ਕਿਹਾ? ਕਹਿੰਦੇ ਪੁੱਤ, ਜੇ ਤੇਰੇ ਕੋਲ ਪੈਸਿਆਂ ਦਾ ਇੰਤਜ਼ਾਮ ਨਹੀਂ ਹੋ ਸਕਦਾ ਤੇ ਮੇਰੀ ਜਿਹੜੀ ਨਿਸ਼ਾਨੀ ਨਾ, ਚਾਚੇ ਦੀ ਨਿਸ਼ਾਨੀ, ਜਿਹੜੀਆਂ ਵਾਲੀਆਂ ਤੇ ਮੁੰਦਰੀ, ਉਹ ਵੇਚ ਕੇ ਤੇ ਤੂੰ ਆਪਣਾ ਬਣਾ ਲਾ।
ਚਾਚੇ ਦੀ,
ਤੇ ਮੇਰੇ ਕੋਲ ਤਾਂ ਭਰਾਵਾ ਉਹ ਵੀ ਨਹੀਂ ਜਿਹੜਾ ਮੈਂ ਕਵਾਂ ਵੇਚ ਦੇ। ਮੇਰੇ ਕੋਲ ਤੇ ਹੈ ਹੀ ਨਹੀਂ ਸੋਨਾ।
ਪਰ ਤੁਸੀਂ ਇੰਨਾ ਸੋਚੋ।
ਪਰ ਸੋਚ ਵੇਖੋ, ਚਾਚੀ ਦੀ ਸੋਚ ਕਿੱਥੋਂ ਤੱਕ ਹੈਗੀ ਆ।
ਤੇ ਮੇਰੇ ਕੋਲ ਹੈਗਾ, ਉਹਨੇ ਕਹਿ ਤਾ ਮੇਰੇ ਕੋਲ, ਤੈਨੂੰ ਪਤਾ ਮੇਰੇ ਕੋਲ ਤਾਂ ਕੱਖ ਵੀ ਨਹੀਂ ਹੈਗਾ।
ਤੇ ਮੇਰੇ ਕੋਲ ਹੈਗਾ ਮੰਮੀ।
ਮੇਰੇ ਕੋਲ ਤੇ ਤੂੰ ਹੈ, ਮੈਂ ਤੇ ਤੈਨੂੰ ਹੀ ਕਹਿਣਾ ਭਰਾਵਾ ਲਾ ਪੈਸਾ।
ਨਹੀਂ ਤੇ ਦੱਸੋ ਮੈਂ ਕਿੱਥੋਂ ਖਰਚਾ ਕਰਨਾ ਇੰਨਾ?
ਤੇ ਫਿਰ ਥੋੜਾ ਜਿਹਾ ਉਧਰ ਖਰਚਾ ਘਟਾਓ ਜੇ ਤੁਹਾਡੇ ਕੋਲ ਨਹੀਂ ਹੈਗਾ।
ਤੁਹਾਡੀ ਜੀ
ਬੇਬੇ ਚੁੱਪ ਕਰ ਜਾ ਨੀ, ਸਾਹ ਲੈ ਲੈ।
ਘਟਾ ਲਓ ਮੰਮਾ, ਘਟਾ ਲਓ, ਖਰਚਾ ਚੰਗੇ ਰਹੋਗੇ।
ਵੀ ਇਹਨੂੰ ਚੁੱਪ ਕਰਾ ਕਹਿ ਕਹਿ ਨੂੰ।
ਸੀਮਾ, ਜਾਂ 2 ਮਿੰਟ ਚਾਚੀ ਨੂੰ ਬੁਲਾ ਕੇ ਲਿਆ।
ਮੈਂ ਬੁਲਾ ਕੇ ਲਿਆਉਣੀ ਆ।
ਜਾਂ ਬੁਲਾ ਕੇ ਲਿਆ। ਹੁਣ ਵੇਖੋ ਮੰਮੀ, ਮੇਰੀ ਗੱਲ ਸੁਣੋ, ਇੱਕੋ ਘਰ ਚੋਂ ਇੱਕੋ ਘਰ ਚੋਂ ਸਭ ਕੁਝ ਜਾਣਾ।
ਨਹੀਂ, ਮੇਰੀ ਗੱਲ ਸੁਣ। ਨਹੀਂ, ਤੈਨੂੰ ਕੋਈ ਸ਼ਰਮ ਹਯਾ ਨਹੀਂ ਹੈਗਾ?
ਮੈਂ ਕਾਹਦੀ ਸ਼ਰਮ?
ਤੂੰ ਜਨਾਨੀ ਸਾਹਮਣੇ ਮਾਂ ਦੀ ਬੇਇੱਜ਼ਤੀ ਪਿਆ ਕਰਦਾ ਹੈ। ਦੋ ਮਾਰਾਂ ਤੇਰੇ ਮੂੰਹ ਤੇ ਤੈਨੂੰ ਲੱਗ ਜੇ, ਅਕਲ ਆ ਜੇ ਤੈਨੂੰ ਟਿਕਾ ਕੇ।
ਬੇਇੱਜ਼ਤੀ ਮੈਂ ਕਰਦਾ ਵਾਂ?
ਤੇ ਹੋਰ ਕੀ, ਹੋਰ ਕਿਵੇਂ ਕਰਨੀ ਆ?
ਨਹੀਂ, ਜੇ ਬੰਦਾ ਤੁਸੀਂ ਜੇ ਕੋਈ ਸਲਾਹ।
ਵੇਖ, ਮੇਰੀ ਗੱਲ ਸੁਣ ਭਰਾਵਾ, ਜੇ ਤੂੰ ਨਹੀਂ ਨਾ ਲਾ ਸਕਦਾ ਤੇ ਤੂੰ ਕੋਰਾ ਜਵਾਬ ਦੇ ਦੇ, ਸਿੱਧੀ ਗੱਲ ਹੀ।
ਨਹੀਂ, ਹੁਣ ਜਿਹੜਾ ਤੁਸੀਂ ਕਿਹਾ ਵਾ, ਹੁਣ ਲਾਉਣਾ ਹੀ ਪੈਣਾ ਵਾ।
ਤੇ ਫਿਰ ਲਾ ਸਾਂਗਾ ਦਾ ਕਰ, ਫਿਰ ਰੋਂਦਾ ਕਿਉਂ ਪਿਆ ਹੈ?
ਰੋਂਦਾ ਇਸ ਕਰਕੇ ਪਿਆ ਵਾਂ, ਜਿੱਥੇ ਸਾਰਿਆਂ ਨੂੰ ਸੋਨੇ ਦੀ ਚੀਜ਼ ਕਹਿੰਦੇ ਨਾ, ਉਹਨੂੰ ਵੀ ਪਾ ਦੇ, ਉਹਨੂੰ ਵੀ ਪਾ ਦੇ, ਉਹ ਉਹਦੇ ਬਾਰੇ ਕਹਿੰਦੇ ਵਾ।
ਵੇ ਭਰਾਵਾ।
ਅੱਗੋਂ ਫੇਰ ਖਰਚਾ ਵਾ।
ਤੂੰ ਮੇਰੀ ਗੱਲ ਸੁਣ, ਤੂੰ ਸਿਮਰਤ ਨੂੰ ਪਾ ਦੇ, ਅੰਗੂਠੀ ਬਣਵਾ ਲੈ ਉਹਦੀ ਤੇ ਸਾਹਿਲ ਦੀ ਅੰਗੂਠੀ ਬਣਵਾ ਲੈ, ਚੱਲ।
ਤੇ ਅੱਗੇ ਪਹਿਲਾਂ ਵੀ ਦੇਖੋ ਕੁਛ ਕਿਹਾ ਸੀ।
ਪਹਿਲੇ ਪਹਿਲੇ ਤੇ ਜ਼ਿਆਦਾ ਕਿਹਾ ਸੀ ਨਾ, ਹੁਣ ਤੇਰੇ ਕੋਲ ਜਿੰਨਾ ਪੁੱਜਦਾ ਨਾ ਤੂੰ ਓਨਾ ਕਰ ਲੈ। ਦੋ ਸੋਨੇ ਦੀਆਂ ਅੰਗੂਠੀਆਂ ਬਣਵਾ ਲੈ। ਤੇ ਉਹਨੇ ਸੋ ਘੱਟ ਹੋਰ ਕੀ ਕਮਾਈ, ਜਾਨ ਲੈਣੀ ਹੈ ਮੇਰੀ।
ਕੀ ਕਰਾਂ ਮੈਂ? ਉਹ ਵੀ ਨਹੀਂ ਚਾਚੀ ਨੂੰ ਬੁਲਾ ਕੇ ਲਿਆਂਦਾ ਉਹਨੇ ਵੀ।
ਹਾਂ।
ਸੀਮਾ।
ਹਾਂ ਹਾਂ, ਆ ਗਈ ਮੈਂ। ਕੀ ਗੱਲ ਹੋਈ ਆ? ਕਾਹਦਾ ਰੌਲਾ ਪਾਇਆ? ਕੀ ਚੱਕਰ ਪੈ ਗਿਆ?
ਆ ਵੇ, ਉਹ ਮੇਰੇ ਮਗਰ ਪੈ ਗਈ ਆ ਹੁਣ।
ਮਗਰ ਦੀ ਉਹ ਗੱਲ ਛੱਡੋ, ਮੈਨੂੰ ਤਾਂ ਇਹ ਨਹੀਂ ਸਮਝ ਲੱਗਣ ਡਈ ਭੈਣ ਜੀ, ਇਹ ਤਾਂ ਮੈਂ ਨਵੀਂ ਗੱਲ ਸੁਣੀ ਆ। ਆ ਕੀ ਸਿਮਰਤ ਦੀ ਸੱਸ ਕਹਿਣ ਡਈ ਆ? ਚਲੋ ਖੈਰ ਤਾਂ ਸ਼ੰਮੀ ਦੀ ਵੀ ਸੱਸ ਆ, ਕਹਿੰਦੀ ਅੱਡ ਲੈ ਕੇ ਆਓ ਸਮਾਨ।
ਹਾਂ, ਮੈਨੂੰ ਕੱਲ ਹੀ ਪਤਾ ਲੱਗਾ।
ਕੀ ਆ?
ਹੁਣ ਜੇ ਅਗਲੀ ਨੇ ਕਹਿ ਤਾ ਚੱਲ ਖਸਮਾਂ ਨੂੰ ਖਾਏ, ਹੁਣ ਉਹਨੂੰ ਚੁੱਪ ਤੇ ਕਰਾਣਾ ਹੈ ਨਾ।
ਭੈਣ ਜੀ, ਤੁਸੀਂ ਤਾਂ ਫੇਰ ਗੱਲ ਕਰਨ ਡਏ ਜੇ, ਹੈਂ?
ਪਰ ਤੁਸੀਂ ਉਦੋਂ ਚੁੱਪ ਕਰਦੇ ਵੀ ਭੈਣ ਜੀ ਸਾਡੇ ਸਾਂਝਾ ਪਰਿਵਾਰ ਆ, ਇੱਕੋ ਘਰ 'ਚ ਹੀ ਆਉਣਾ ਵਾ, ਤੁਹਾਡਾ ਇੰਨਾ ਫਰਜ਼ ਬਣਦਾ ਹੈ।
ਮੈਨੂੰ ਨਹੀਂ ਕਿਹਾ ਉਹਨੇ, ਤੈਨੂੰ ਹੀ ਸੁਨੇਹਾ ਮਿਲਿਆ, ਮੈਨੂੰ ਵੀ ਸੁਣਾ
ਪਰ ਤੁਸੀਂ ਫੋਨ ਕਰਕੇ ਗੱਲ ਕਹਿ ਸਕਦੇ ਹੋ ਨਾ।
ਇਹਨੂੰ ਸੁਨੇਹਾ ਨਹੀਂ ਦਿੱਤਾ, ਸੁਨੇਹਾ ਮੈਨੂੰ ਦਿੱਤਾ। ਪਰ ਤੁਸੀਂ ਉਹਦੀ ਸੱਸ ਨੂੰ ਫੋਨ ਕਰੋ ਕਿ ਇਹ ਚੀਜ਼ਾਂ ਨਹੀਂ ਜੇ ਬਣਦੀਆਂ।
ਹਾਂ।
ਕਰੋ ਫੋਨ।
ਮੈਂ ਹੁਣ ਉਹਨੂੰ ਕੀ ਕਵਾਂ, ਸਿਆਣੀ ਬਿਆਣੀ ਜਨਾਨੀ ਨੂੰ?
ਲੈ।
ਮੈਂ ਉਹਨੂੰ ਕੀ ਕਵਾਂ?
ਤੇ ਆਪਾਂ ਨਿਆਣੀਆਂ, ਆਪਾਂ ਵੀ ਤਾਂ ਸਿਆਣੀਆਂ ਬਿਆਣੀਆਂ
ਅਗਲੀ ਕਹੇਗੀ ਮਰੇ ਹੋਏ ਨਹੀਂ ਨੇ, ਭੁੱਖ ਪੈ ਗਈ ਨੇ।
ਤੁਸੀਂ ਤਾਂ ਸਿੱਧੀ ਉਹਨਾਂ ਦੀ ਸਾਈਡ ਲੈਣ ਡਏ ਜੇ।
ਉਹ ਪਤਾ ਹੈ ਨਾ ਚਾਚੀ ਧੀ ਵੱਲ ਜਾਣਾ ਵਾ ਤੇ ਜਾਣ ਦੋ ਦੋਹਰਾ ਦੋਹਰਾ। ਸਿੱਧੀ ਮੇਰੇ ਕੋਲ ਗੱਲ ਸੁਣ ਲਓ ਜਿਹੜੀ ਗੱਲ ਆ ਵਿੱਚ।
ਤੇ ਇਹਦਾ ਤੇ ਸ਼ੰਮੀ ਲਈ ਜਾਣਾ ਨਾ।
ਸ਼ੰਮੀ ਮੈਨੂੰ ਕਿਉਂ ਦੇਣਾ? ਗੋਦ ਭਰਾਈ ਸ਼ੰਮੀ ਦੀ ਹੈ ਕਿ ਸਿਮਰਤ ਦੀ ਹੈ?
ਸਿਮਰਤ ਨੂੰ ਦੇਣਾ।
ਸਮਾਨ ਤੇ ਸਾਰਾ ਇਕੱਠਾ ਇੱਕ ਘਰ 'ਚ ਹੀ ਜਾਣਾ ਨਾ।
ਭੈਣ ਜੀ, ਉਹ ਸਿਮਰਤ ਦਾ ਕਹਿਣ ਡਈ, ਸਿਮਰਤ ਦਾ, ਕਿ ਸਿਮਰਤ ਦਾ ਸਮਾਨ ਲੈ ਕੇ ਆਵੋ।
ਚਲ ਮੇਰੀ ਗੱਲ ਸੁਣ, ਤੈਨੂੰ ਜਿੰਨਾ ਪੁੱਜਦਾ ਨਾ ਤੂੰ ਓਨੀ ਚੀਜ਼ ਲੈ ਜਾ।
ਹੈ ਲੱਕੀ, ਇਹ ਗੱਲ ਗਲਤ ਕਰਨ ਡਏ ਆ।
ਮੈਂ ਤੇ ਸਮਝਾ ਸਮਝਾ ਥੱਕ ਗਿਆ ਮੰਮੀ ਨੂੰ, ਇਹੋ ਗੱਲ ਤੇ ਮੈਂ ਕਰਨ ਡਿਆ ਵਾਂ। ਮੈਨੂੰ ਇਹ ਦੱਸੋ, ਚਾਚੀ ਨਾਲ ਖਰਚਾ ਕਰ ਸਕਦੇ ਆ?
ਤੇ ਭਰਾਵਾ ਮੈਂ ਕੀ ਕਰਾਂ? ਮੈਂ ਉਹਦੀ ਸੱਸ ਨੂੰ ਕੀ ਕਵਾਂ? ਉਹਦੀ ਸੱਸ ਆਪੇ ਕਹਿਣ ਲੱਗੇ ਸੋਚੇ, ਚਲ ਜੇ ਉਹਨਾਂ ਨੇ ਕਹਿਤਾ ਤੇ ਫਿਰ ਮੰਨ ਲੈਂਦੇ ਹਾਂ, ਹੋਰ ਕੀ ਹੋ ਸਕਦਾ?
ਚਾਚੀ ਜੇ ਅੱਜ ਲੈ ਗਏ ਨਾ, ਕੱਲ ਨੂੰ ਬੱਚਾ ਹੋਇਆ ਨਾ, ਫੇਰ ਤੁਹਾਨੂੰ ਵੱਖਰਾ ਕਰਨਾ ਪੈਣਾ, ਸੋਚ ਸਮਝ ਕੇ ਜਾਇਓ। ਮੈਂ ਸਿੱਧਾ ਕਹਿੰਦੀ ਤੁਹਾਨੂੰ ਮੂੰਹ ਤੇ ਮਮਾ ਦੇ।
ਤੇ ਫਿਰ ਜੇ ਇਹ ਗੱਲ ਆ ਨਾ ਸੀਮਾ, ਤੇ ਮੈਂ ਵੀ ਨਹੀਂ ਜਾਣਾ, ਭੈਣ ਜੀ ਆਪੇ ਹੀ ਜਾਣਾ। ਜੇ ਮੈਂ ਦੇਣ ਜੋਗੀ ਨਹੀਂ ਤੇ ਮੈਂ ਕਿਉਂ ਜਾਵਾਂ ਉੱਥੇ?
ਤੇ ਜੇ ਤੁਸੀਂ ਨਹੀਂ ਨਾ ਜਾਣਾ ਤੇ ਆਪਾਂ ਵੀ ਨਹੀਂ ਜੀ ਜਾਣਾ।
ਤੇ ਫਿਰ ਆਪਾਂ ਕੀ ਕਰਨ ਜਾਣਾ ਮੰਮੀ? ਸਹੀ ਗੱਲ ਆ।
ਜਦੋਂ ਘਰ 'ਚ ਚਾਚੀ ਨਹੀਂ ਜਾਣਗੀ ਤਾਂ ਆਪਾਂ ਕੀ ਕਰਨ ਜਾਣਾ ਵਾ?
ਇਹ ਸਾਰੇ ਨੇ ਸਲਾਹ ਕਰ ਲਈ ਰਲ ਕੇ।
ਮੈਂ ਨਹੀਂ ਉਹਨਾਂ ਨੂੰ ਕਿਹਾ, ਮੈਂ ਤਾਂ ਤੁਹਾਡੇ ਸਾਹਮਣੇ ਕਹਿਣ ਡਈ ਆ।
ਪਰ ਜਿੰਨਾ ਚਿਰ ਚਾਚੀ ਨਹੀਂ ਜਾਏਗੀ ਤੇ ਮੈਂ ਵੀ ਨਹੀਂ ਜਾਣਾ।
ਮੈਂ ਤਾਂ ਕੋਈ ਉਹਦੀ ਸੱਸ ਨੂੰ ਕਹਿਣਾ, ਸਿੱਧੀ ਗੱਲ ਜੇ, ਮੇਰੇ ਨਾਲ ਤੇ ਜਵਾਬ ਜੇ।
ਤੁਹਾਡੇ ਕਹਿਣ ਦਾ ਮਤਲਬ ਜੋ ਉਹਦੀ ਸੱਸ ਕਹਿੰਦੀ ਆਪਾਂ ਪੂਰੇ ਕਰੀ ਜਾਈਏ।
ਮੈਂ ਤੇ ਉਹਦੀ ਸੱਸ ਨੂੰ ਕਹਿਣਾ ਭਾਈ, ਮੈਨੂੰ ਤਾਂ ਉਹਦੀ ਸੱਸ ਕੋਲ ਲੱਗਦਾ ਜੇ ਡਰ। ਮੈਂ ਕੋਈ ਨਹੀਂ ਕਹਿਣਾ।
ਡਰ?
ਡਰਨਾ ਕਾਹਦੇ ਵਾਸਤੇ ਆ ਮੰਮੀ?
ਮੈਂ ਤਾਂ ਨਹੀਂ ਕਹਿਣਾ, ਸਿੱਧੀ ਗੱਲ ਜੇ। ਤੂੰ ਕਹਿ ਲੈ, ਤੂੰ ਕਹਿ ਲੈ, ਤੂੰ ਕਹਿ ਲੈ, ਨਹੀਂ ਬੇਬੇ।
ਨਹੀਂ, ਮੈਨੂੰ ਇਹ ਦੱਸੋ।
ਸਲਾਹ ਮਸ਼ਵਰਾ ਕਰਨ ਇਹ ਜਾਣ ਤੇ ਜਵਾਬ ਦੇਣ ਨੂੰ ਮੈਂ।
ਹਾਏ ਹਾਏ, ਮੈਂ ਤਾਂ ਜਾ ਕੇ ਪਛਤਾਈ ਆਂ ਨੀ ਭੈਣ, ਮੇਰੇ ਨਾਲ ਉਹਨੇ ਗੱਲ ਕਰਨ ਸੇ ਬੁਲਾਇਆ ਹੈ।
ਹਨਾ, ਚਾਚੀ? ਸਲਾਹ ਮਸ਼ਵਰਾ ਨੂੰ ਇਹ ਜਾਣ ਤੇ ਜਿੱਥੇ ਗੱਲ ਕਰਨੀ ਆ ਉੱਥੇ ਸੀਮਾ ਜਾਏ। ਨਾਲੇ ਮੈਂ ਕਾਹਦੀ ਜਾਵਾਂ?
ਨਹੀਂ, ਉਹਨੇ ਤੇ ਮੈਨੂੰ ਬਹਾਨ ਕਿਹਾ ਵੀ ਆ ਜਿਹੜੇ, ਹੁਣ ਮੈਨੂੰ ਕੀ ਪਤਾ ਸੀ ਉਹਨੇ ਆ ਕਹਿਣਾ। ਮੈਂ ਇਹਨੂੰ ਕਿਹਾ ਜਾ ਕੇ ਦੁਕਾਨ ਖੋਲ ਲੈ।
ਭੈਣ ਜੀ, ਇੰਜ ਕਰੋ, ਤੁਸੀਂ ਸਿੱਧਾ ਸਿੱਧਾ ਸਾਫ਼ ਉਹਦੀ ਸੱਸ ਨੂੰ ਫੋਨ ਕਰ ਦਿਓ ਕਿ ਜੋ ਕੁਝ ਇਹ ਸਾਂਝੇ ਘਰੋਂ ਆਣ ਡਿਆ, ਮੈਂ ਜਸਵੀਰ ਨੇ ਅੱਡ ਨਹੀਂ ਲੈ ਕੇ ਆਣਾ।
ਬਸ ਸਾਡਾ ਲਾਸਟ ਫੈਸਲਾ ਹੈ।
ਮੇਰੀ ਗੱਲ ਸੁਣੋ ਮੰਮਾ, ਸਾਰੇ ਕੱਪੜੇ ਲੀੜੇ ਛੱਡੋ, ਉਹਨਾਂ ਨੂੰ ਕੈਸ਼ ਦੇ ਦਿੰਦੇ ਆ, ਜੋ ਸਰਦਾ ਦੇ ਦਿੰਦੇ ਆ। ਫਿਰ ਤੇ ਨਹੀਂ ਕੋਈ ਗੱਲ ਹੈਗੀ।
ਕੈਸ਼ ਦੇ ਦਈਏ?
ਗਹਿਣਾ ਵੀ ਛੱਡੋ।
ਗਹਿਣਾ ਵੀ ਛੱਡੋ, ਇੰਨਾ ਖਰਚਾ ਕਿੱਥੇ ਕਰਨਾ ਵਾ ਆਪਾਂ?
ਨਹੀਂ, ਪਰ ਚੰਗਾ ਨਹੀਂ ਲੱਗਦਾ ਹੈਗਾ। ਕੈਸ਼, ਕੈਸ਼, ਉਹਨੇ ਕਹਿਣਾ ਪਤਾ ਨਹੀਂ ਸ਼ਾਇਦ ਭਾਵੇਂ ਸਿਮਰਤ ਵੀ ਦਿੱਤਾ ਹੋਵੇ। ਆ ਫੜਾ ਦੋ ਮੰਮੀ।
ਮੇਰੀ ਗੱਲ ਸੁਣੋ ਭਰਾਵਾ, ਜੋ ਜਾਂਦਾ ਨਾ, ਜਿਤਨਾ ਇਹ ਕਹਿੰਦੇ ਉਤਨਾ ਕਰ ਲਓ, ਪਰ ਜੇ ਤੁਸੀਂ ਕਹੋ ਨਾ ਕਿ ਮੈਂ ਅੱਡ ਲੈ ਕੇ ਜਾਵਾਂ, ਮੈਂ ਅੱਡ ਬਿਲਕੁਲ ਨਹੀਂ ਲੈ ਕੇ ਜਾਣਾ। ਕੱਲ ਨੂੰ ਮਹਾਰਾਜ ਕਰੇ ਕਿ ਸ਼ੰਮੀ ਦੀ ਵੀ ਗੋਦ ਭਰੇ ਤੇ ਮੈਂ ਤਦ ਵੀ ਕਹਾਂਗੀ ਜੋ ਭੈਣ ਜੀ ਕਹਿਣਗੇ ਉਤਨਾ ਹੀ ਹੋਊਗਾ, ਮੈਂ ਅੱਡ ਨਹੀਂ ਜੇ ਲੈ ਕੇ ਜਾਣਾ। ਬਸ ਮੇਰਾ ਆਖਰੀ ਫੈਸਲਾ ਜੀ।
ਤੇ ਮੈਂ ਕਹਿ ਦਾਂ ਨਾ ਉਹਨਾਂ ਨੂੰ?
ਕਹੋ, ਹੋਰ ਕੀ ਸੋਚਣਾ, ਕਹੋ ਉਹਨਾਂ ਨੂੰ।
ਕਹਿ ਦਾਂ?
ਮੰਮੀ, ਆਪਾਂ ਕਹਿ ਦੇਣਾ।
ਚਾਚੀ ਜੀ, ਚੁੱਪ ਕਰੋ ਤੁਸੀਂ, ਕਹਿ ਲੈਣ ਦਿਓ।
ਭੈਣ ਜੀ।
ਆਪਾਂ ਆਪਣਾ ਸਿਰ ਥੋੜੀ ਮਨਾ ਲੈਣਾ ਵਾ
ਮੈਂ ਹੁਣ ਕੀ ਕਵਾਂ? ਮੈਂ ਜਾ ਕੇ ਕਹਿ ਕੇ ਆਵਾਂ? ਫੇਰ ਉਹ ਕਹਿਣਗੇ ਜਾ ਕੇ ਕਹਿ ਕੇ ਆਈ ਹੈ।
ਚਾਚੀ ਜੀ, ਸਿਰ ਨਹੀਂ ਮਨਾ ਲੈਣਾ ਆਪਣਾ, ਕਹਿਣ ਦਿਓ ਉਹਨਾਂ ਨੂੰ।
ਕਹਿ ਲੈਣ ਦਿਓ ਚਾਚੀ, ਕਹਿ ਲੈਣ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੇ?
ਠੀਕ ਠਾਕ, ਤੁਸੀਂ ਸੁਣਾਓ, ਠੀਕ ਹੋ?
ਬਸ ਜੀ, ਵਧੀਆ।
ਅੱਛਾ ਭੈਣ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣ ਵਾਸਤੇ ਫੋਨ ਕੀਤਾ ਸੀਗਾ ਵੀ ਜਿਹੜਾ ਤੁਸੀਂ ਕੱਲ ਸੀਮਾ ਨੂੰ ਸੁਨੇਹਾ ਦਿੱਤਾ ਸੀ ਨਾ ਵੀ ਚਾਚੀ ਉਹ ਆਪਣਾ ਸ਼ੰਮੀ ਦੀ ਭੂਆ ਅੱਡ ਸਮਾਨ ਲੈ ਕੇ ਆਵੇ, ਤੇ ਉਹ ਕਹਿੰਦੇ ਜੇ ਅਸੀਂ ਅੱਡ ਕੋਈ ਨਹੀਂ ਜੇ ਲਿਆਣਾ।
ਕਿਉਂ? ਅੱਡ ਕਿਉਂ ਨਹੀਂ ਲਿਆਉਣਾ?
ਨਹੀਂ, ਇਹ ਭੈਣ ਜੀ ਵੇਖੋ, ਮੇਰੀ ਗੱਲ ਸੁਣੋ, ਇਹ ਮੇਰਾ ਕੋਈ ਮਤਲਬ ਨਹੀਂ ਜੇ, ਉਹ ਤੁਹਾਡੀ ਕੁੜਮਣੀ, ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ, ਤੁਸੀਂ ਆਪੇ ਉਹਨਾਂ ਦੇ ਨਾਲ ਗੱਲ ਕਰ ਲਓ। ਸਿੱਧੀ ਗੱਲ ਹੈ, ਮੈਨੂੰ ਨਾ ਵਿੱਚ ਵਿਚੋਲਾ ਪਾਇਆ ਕਰੋ।
ਤੇ ਮੇਰੀ ਕੁੜਮਣੀ ਆ ਤੇ ਤੁਹਾਡੀ ਵੀ ਤੇ ਕੁਛ ਲੱਗਦੀ ਹੈ, ਤੁਸੀਂ ਤੇ ਇਕੱਠੇ ਹੀ ਰਹਿੰਦੇ ਜੇ, ਤੇ ਤੁਸੀਂ ਨਹੀਂ ਮਨਾ ਸਕਦੇ ਤੇ ਮੈਂ ਕੀ ਮਨਾਉਣਾ?
ਇਕੱਠੇ ਹੀ ਰਹਿੰਦੇ ਆ, ਤਾਂ ਹੀ ਤੇ ਕਹਿੰਦੀ ਪਈ ਆ ਮੈਂ ਵੀ ਤੁਸੀਂ ਆਪੇ ਜਿਹੜੀ ਗੱਲ ਕਰਨੀ ਜੇ ਆਪੇ ਕਰ ਲਓ, ਮੈਨੂੰ ਨਾ ਵਿੱਚ ਬੁਰਾ ਬਣਾਓ।
ਲੈ, ਤੁਸੀਂ ਨਨਾਣ ਭਰਜਾਈ ਨਹੀਂ ਰੱਖ ਸਕਦੇ ਤੇ।
ਭੈਣ ਜੀ, ਤੁਸੀਂ ਗੱਲ ਕਿਹੜੇ ਢੰਗ ਨਾਲ ਕੀਤੀ? ਇਹ ਤਾਂ ਸਿੱਧੀ ਸਿੱਧੀ ਤੁਸੀਂ ਲੜਾਈ ਪਾਤੀ ਆ।
ਤੇ ਮੈਂ ਆਪੇ ਹੁਣ ਗੱਲ ਕਰ ਲੂੰਗੀ, ਮੈਂ ਹੁਣ ਕੀ ਕਰਾਂ?
ਨਾਲੇ ਮੈਨੂੰ ਨਹੀਂ ਮੰਮਾ ਸੁਣਾ ਦਿੱਤਾ, ਗੱਲ ਪੂਰੀ ਧਿਆਨ ਨਾਲ ਸੁਣਿਆ ਕਰੋ। ਮੈਂ ਤੁਹਾਨੂੰ ਕਿਹਾ ਚਾਚੀ ਨੂੰ ਫੋਨ ਆਇਆ ਸ਼ੰਮੀ ਦਾ।
ਹਾਂ।
ਤੁਸੀਂ ਤੇ ਮੇਰਾ ਹੀ ਕਹਿ ਦਿੱਤਾ।
ਹੈ ਨਾ।
ਇਹ ਮੈਂ
ਨਾਲੇ ਮੰਮੀ, ਇਸ ਤਰ੍ਹਾਂ ਕੋਈ ਤਰੀਕੇ ਨਾਲ ਗੱਲ ਕਰੀਦੀ, ਇਸ ਤਰ੍ਹਾਂ ਥੋੜਾ ਗੱਲ ਕਰੀਦੀ ਹੈ।
ਤੇ ਮੈਂ ਫੋਨ, ਮੈਂ ਤਰੀਕਾ ਤੂੰ ਸਿਖਾ ਛੱਡ। ਚਲ ਆ ਗਈ, ਫੋਨ ਕਰ।
ਕੱਟ ਦੋ ਤੁਸੀਂ, ਸ਼ੰਮੀ ਦਾ ਫੋਨ ਆਉਂਦਾ, ਕੱਟ ਦੋ ਤੁਸੀਂ।
ਕੱਟਤਾ ਮੈਂ। ਭੈਣ ਜੀ, ਤੁਸੀਂ ਵੀ ਕੋਈ ਗੱਲ ਸੋਚ ਕੇ ਗੱਲ, ਤੁਸੀਂ ਸ਼ੰਮੀ ਵੀ ਤੇ ਸਿਮਰਤ ਵਿੱਚ ਫਰਕ ਰੱਖਦੇ ਜੇ।
ਸਹੀ ਕਹਿੰਦੇ ਮੰਮਾ ਚਾਚੀ, ਜੋ ਕਹਿ ਕੇ ਗਏ ਆ ਨਾ, ਬਿਲਕੁਲ ਸਹੀ ਕਹਿ ਕੇ ਗਏ ਆ।
ਮੈਂ ਹੀ ਸਾਰੇ ਫਰਕ ਕਰਦੀ ਆ।
ਮੰਮੀ, ਮੇਰੀ ਗੱਲ ਸੁਣੋ, ਕੀ ਹੋ ਗਿਆ ਵਾ? ਕਿਹੋ ਜਿਹੀਆਂ ਗੱਲਾਂ ਕਰ
ਤੇ ਭਰਾਵਾ, ਮੈਂ ਕੀ ਕਰਾਂ ਲੱਕੀ, ਤੂੰ ਤੇ ਮੈਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰ, ਤੂੰ ਵੀ ਨਹੀਂ ਮੈਨੂੰ ਸਮਝਦਾ, ਮੈਂ ਕੀ ਕਰਾਂ? ਮੈਂ ਤੇ ਫਸ ਗਈ ਹਾਂ ਬੁਰੇ ਤਰੀਕੇ ਵਿੱਚ।
ਫਸਿਆ ਮੰਮੀ ਤੁਸੀਂ ਨਹੀਂ, ਫਸਿਆ ਮੈਂ ਵਾਂ। ਮੈਨੂੰ ਪਤਾ ਮੈਂ ਕਿਸ ਤਰ੍ਹਾਂ ਖਰਚਾ ਕਰਨਾ ਵਾ।
ਤੇ ਫਸਿਆ ਫਸਿਆ ਨਾ ਤੇ ਆਪ ਹੀ ਨਿਕਲ, ਨਾਲ ਮੈਨੂੰ ਵੀ ਕੱਢ।
ਅੱਛਾ ਬਾਬਾ, ਮੈਂ ਕਰ ਦੂੰਗਾ ਖਰਚਾ।
ਹਾਂ, ਕਰ।
ਪਰ ਆਹ ਕੰਮ ਗਲਤ ਕੀਤਾ ਤੁਸੀਂ ਫੋਨ ਕਰਕੇ।
ਕਰਨਾ ਨਹੀਂ ਓ, ਅਹਿਸਾਨ ਕਰਨਾ ਈ ਮੇਰੇ ਸਿਰ ਤੇ। ਮੈਨੂੰ ਕੀ ਲੱਗੇ, ਜੋ ਮਰਜ਼ੀ ਕਰੋ, ਖਸਮਾਂ ਦਾ ਖਾਓ ਸਿਰ। ਮੈਨੂੰ ਮੇਰੀ ਧੀ ਨੂੰ ਸੋਹਣੇ ਰੀਤਾਂ ਚੱਲੀਆਂ ਜਾਣ, ਸਭ ਕੁਝ ਦਿੱਤਾ ਲਿੱਤਾ ਜਾਏ, ਮੇਰੇ ਨੂੰ ਮੈਨੂੰ ਕੀ, ਆਪੇ ਕਰੋ ਨਾ ਕਰੋ, ਤੁਹਾਡੀਆਂ ਮਰਜ਼ੀਆਂ।